ਭਾਬੀ ਜੀ ਵੇਖੋ, ਮੈਂ ਵੀ ਤੁਹਾਡੇ ਨਾਲ ਨਾ ਪਹਿਲਾਂ ਬਹੁਤ ਕੁਝ ਕਰਦੀ ਰਹੀ ਆ, ਪਰ ਇਹ ਆ ਵੀ ਤੁਹਾਡੇ ਕੋਲ ਮੈਂ ਮਾਫੀ ਮੰਗਦੀ ਆ ਇੱਕ ਵਾਰ ਫਿਰ ਤੋਂ।
ਨਾ ਨਾ ਦੀਦੀ, ਐਦਾਂ ਦੀਆਂ ਗੱਲਾਂ ਨਾ ਕਰੋ। ਐਵੇਂ ਕਰਕੇ ਨਾ ਤੁਸੀਂ ਮੈਨੂੰ ਹੋਰ ਸ਼ਰਮਿੰਦਾ ਕਰੀ ਜਾਂਦੇ ਜੇ। ਗੱਲਾਂ ਬਾਤਾਂ ਦੇ ਘਰਾਂ 'ਚ ਹੁੰਦੀਆਂ ਹੀ ਰਹਿੰਦੀਆਂ ਵਾ। ਮੈਨੂੰ ਇੰਨੀ ਬੜੀ ਖੁਸ਼ੀ ਆ ਕਿ ਤੁਸੀਂ ਮੈਨੂੰ ਹੁਣ ਕਿੰਨਾ ਪਿਆਰ ਕਰਦੇ ਜੇ।
ਭਾਬੀ ਹੈ ਤਾਂ ਸਹੀ ਆ, ਪਰ ਜਿਹੜੀਆਂ ਗੱਲਾਂ ਪਹਿਲਾਂ ਮੂੰਹੋਂ ਨਿਕਲ ਜਾਂਦੀਆਂ ਵਾ ਨਾ, ਉਹ ਬਾਅਦ ਵਿੱਚ ਮੂੰਹ 'ਚ ਥੋੜਾ ਪੈ ਜਾਂਦੀਆਂ ਆ। ਹੁਣ ਅਕਸਰ ਤੁਹਾਨੂੰ ਉਹ ਤੇ ਰੜਕਦੀਆਂ ਰਹਿਣੀਆਂ ਵਾ ਨਾ।
ਚੱਲ ਕੋਈ ਨਹੀਂ ਪੁੱਤ, ਉਦੋਂ ਹਾਲਾਤ ਹੀ ਇਦਾਂ ਦੇ ਬਣ ਗਏ ਸੀ, ਪਤਾ ਹੀ ਨਹੀਂ ਲੱਗਾ ਵੀ ਅਸੀਂ ਕੀ ਕਰਨ ਡਏ ਆ। ਠੀਕ ਆ ਨਾ ਜੋਤ, ਤੂੰ ਇਹ ਗੱਲਾਂ ਜਿਹੜੀਆਂ ਆਪਣੇ ਮਨ ਤੇ ਨਾ ਲਾਵੀਂ, ਹੁਣ
ਭਾਬੀ ਸਾਡਾ ਕਿਹੜਾ
ਨਹੀਂ ਨਹੀਂ ਮੰਮੀ,
ਉਹਨਾਂ ਗੱਲਾਂ ਤੇ ਮਿੱਟੀ ਪਾ ਦੇ।
ਜੀ ਕਰਦਾ ਸੀ ਵੀ ਇਹ ਕੁਛ ਕਰੀਏ ਤੁਹਾਡੇ ਨਾਲ, ਚਾਹੇ ਕਿੱਦਾਂ ਆ, ਪਰ ਇਹ ਕਿ ਪਤਾ ਨਹੀਂ ਕੋਈ ਟਾਈਮ ਹੀ ਇਦਾਂ ਦਾ ਸੀ, ਕੋਈ ਮੱਤ ਤੇ ਪੜਦਾ ਹੀ ਇਦਾਂ ਦਾ ਪੈ ਜਾਂਦਾ ਹੈ ਕਿ ਬੰਦੇ ਨੂੰ ਸਮਝ ਨਹੀਂ ਲੱਗਦੀ ਹੈਗੀ।
ਮੇਰੀ ਗੱਲ ਸੁਣੋ ਮੰਮੀ, ਨਾਲੇ ਦੀਦੀ ਤੁਸੀਂ ਵੀ। ਮੈਂ ਨਹੀਂ ਚਾਹੁੰਦੀ ਵੀ ਘਰ ਦੇ ਵਿੱਚ ਹੋਰ ਖਲਾਰਾ ਪਵੇ। ਅਸੀਂ ਤਾਂ ਹੀ ਘਰੋਂ ਬਾਹਰ ਚਲ ਗਏ ਸੀ। ਜੇ ਅਸੀਂ ਘਰ ਰਹਿੰਦੇ ਹੋਰ ਸੌ ਗੱਲਾਂ ਹੋਣੀਆਂ ਸੀ, ਫਿਰ ਸਾਡੇ ਸਾਰਿਆਂ ਦੇ ਮਨਾਂ 'ਚ ਰਹਿਣੀਆਂ ਸੀ।
ਹਾਂਜੀ।
ਤੇ ਜਿਹੜਾ ਅੱਜ ਵਾਲਾ ਸਮਾਂ ਵਾ ਨਾ, ਇਹ ਬੜਾ ਵਧੀਆ ਵਾ। ਅਸੀਂ ਸਾਰੇ ਜਾਣੇ ਇਕੱਠੇ ਆ, ਸਾਰਿਆਂ ਨੂੰ ਇੱਕ ਦੂਜੇ ਦੀ ਪਰਵਾਹ ਹੈਗੀ ਆ ਤੇ ਮੇਰੇ ਮਨ ਦੇ ਵਿੱਚ ਪਿਛਲੀ ਕੋਈ ਵੀ ਗੱਲ ਨਹੀਂ ਹੈਗੀ। ਜੇ ਉੱਦਾਂ ਦੀਆਂ ਗੱਲਾਂ ਹੁੰਦੀਆਂ ਫਿਰ ਅਸੀਂ ਇੱਥੇ ਆਉਂਦੇ ਹੀ ਕਿਉਂ? ਮੈਂ ਜੇ ਇੱਥੇ ਆਈ ਆ, ਸਾਰਾ ਕੁਝ ਭੁੱਲ ਭੁਲਾ ਕੇ ਹੀ ਆਈ ਆ ਤੇ ਮੈਂ ਇਹ ਵੀ ਨਹੀਂ ਚਾਹੁੰਦੀ ਵੀ ਤੁਸੀਂ ਬਾਰ-ਬਾਰ ਉਹਨਾਂ ਗੱਲਾਂ ਨੂੰ ਆਪਣੇ ਮਨ 'ਚ ਰੱਖ ਕੇ ਫਿਰ ਤੋਂ ਪਛਤਾਵਾ ਕਰਦੇ ਰਹੋ।
ਪਰ ਫਿਰ ਵੀ ਨਹੀਂ ਭਾਬੀ, ਤੁਸੀਂ ਬਹੁਤ ਚੰਗੇ ਆ ਕਿ ਜਿਨ੍ਹਾਂ ਨੇ ਸਾਰਾ ਕੁਝ ਭੁਲਾ ਕੇ ਤੇ ਫਿਰ ਇਹ ਘਰ ਦੇ ਵਿੱਚ ਆ ਗਏ ਆ। ਮੈਂ ਉੱਦਾਂ ਸੋਚਦੀ ਆ।
ਚੱਲ ਤੁਸੀਂ ਨਾ ਦੋਵੇਂ ਜਾਣੀਆਂ ਗੱਲਾਂ ਕਰੋ, ਮੈਂ ਇੱਕ ਮਿੰਟ ਆਈ ਜੀ।
ਚਲੋ ਠੀਕ ਆ। ਕਈ ਕਈ ਵਾਰ ਤੇ ਭਾਬੀ ਸੋਚਦੀ ਆ ਵੀ ਜੇ ਤੁਹਾਡੀ ਥਾਂ ਤੇ ਕੋਈ ਹੋਰ ਹੁੰਦੀ ਨਾ, ਤੇ ਉਹਨੇ ਨਹੀਂ ਸਾਡੇ ਨਾਲ ਇਦਾਂ ਕਰਨਾ।
ਮੇਰੀ ਗੱਲ ਸੁਣੋ ਦੀਦੀ, ਆਪਣੇ ਘਰ ਦੇ ਵਿੱਚ ਤੁਸੀਂ ਖੁਸ਼ ਜੀ, ਤੁਹਾਨੂੰ ਆਪਣੀ ਗਲਤੀ ਦਾ ਅਹਿਸਾਸ ਆ। ਮੈਂ ਤੇ ਪਹਿਲਾਂ ਵੀ ਕਹਿ ਚੁੱਕੀ ਆ ਵੀ ਤੁਸੀਂ ਵੀ ਨਾ ਆਪਣੇ ਮਨਾਂ ਦੇ ਵਿੱਚ ਗੱਲਾਂ ਰੱਖੋ। ਜੇ ਐਵੇਂ ਰੱਖੋਗੇ ਮੈਨੂੰ ਹੋਰ ਸ਼ਰਮਿੰਦਗੀ ਮਹਿਸੂਸ ਹੋਣੀ ਹੈ। ਮੇਰੇ ਵਾਸਤੇ ਇੰਨਾ ਹੀ ਬੜਾ ਵਧੀਆ ਵਾ ਕਿ ਜਿਹੜਾ ਅੱਜ ਵਾਲਾ ਸਮਾਂ ਵਾ ਨਾ, ਇਹ ਬੜਾ ਵਧੀਆ ਵਾ। ਅਸੀਂ ਸਾਰੇ ਇੱਕ ਦੂਜੇ ਦੇ ਕੋਲ ਆ, ਸਾਨੂੰ ਸਾਰਿਆਂ ਨੂੰ ਇੱਕ ਦੂਜੇ ਦੀ ਫਿਕਰ ਆ।
ਹਾਂਜੀ।
ਭਾਵੇਂ ਅੱਜ ਅਸੀਂ ਡੈਡ ਜੀ ਕਰਕੇ ਇੱਕ ਦੂਜੇ ਕੋਲ ਆਏ ਆ, ਆਏ ਤੇ ਹੈਗੇ ਹੀ ਆ ਨਾ।
ਨਹੀਂ ਨਹੀਂ ਭਾਬੀ, ਮੈਂ ਤੇ ਇਹੋ ਹੀ ਕਹਿੰਦੀ ਆ ਵੀ ਗਾੜੀ ਰਲ ਮਿਲ ਕੇ ਰਹੋ ਤੁਸੀਂ, ਬਥੇਰਾ ਟਾਈਮ ਲੰਘ ਗਿਆ ਵਾ ਇਦਾਂ।
ਜੋਤ ਪੁੱਤ, ਆ ਲੈ ਸਮਾਨ, ਆ ਤੇਰਾ ਵਾ।
ਇਹ ਕੀ ਮੰਮੀ ਜੀ? ਮੰਮੀ ਜੀ, ਇਹ ਚੀਜ਼ਾਂ ਤੁਸੀਂ ਆਪਣੇ ਕੋਲ ਹੀ ਰੱਖੋ।
ਨਹੀਂ ਪੁੱਤ, ਜਦੋਂ ਮੈਂ ਇਹ ਚੀਜ਼ਾਂ ਤੇਰੇ ਕੋਲ ਲਈਆਂ ਸੀ ਨਾ, ਉਹ ਮੈਂ ਸਭ ਤੋਂ ਵੱਡੀ ਗਲਤੀ ਕੀਤੀ ਸੀ। ਮੈਂ ਤੈਨੂੰ ਬੜਾ ਦੁਖੀ ਕੀਤਾ। ਇਹ ਹੁਣ ਮੇਰਾ ਵਾ ਨਾ ਜਿਹੜਾ, ਇਹ ਸਾਰਾ ਕੁਝ ਤੇਰਾ ਵਾ। ਇਹ ਤੂੰ ਪਾ ਹੰਢਾ ਤੇ ਨਾਲੇ ਨਾ ਮੇਰੇ ਕੋਲ ਜਿਹੜੀ ਗਲਤੀ ਹੋਈ ਮੈਨੂੰ ਮਾਫ ਕਰ ਦੇ ਪੁੱਤ।
ਮੰਮੀ ਜੀ, ਇਦਾਂ ਕਹਿ ਕੇ ਮੈਨੂੰ ਹੋਰ ਨਾ ਸ਼ਰਮਿੰਦਾ ਕਰੋ। ਮੈਂ ਇਹਨਾਂ ਚੀਜ਼ਾਂ ਤੋਂ ਕੀ ਲੈਣਾ ਵਾ? ਮੈਨੂੰ ਤੇ ਇਹ ਆ ਵੀ ਤੁਸੀਂ ਮੇਰੇ ਕੋਲ ਜੇ, ਕਿੰਨਾ ਖਿਆਲ ਤੁਸੀਂ ਮੇਰਾ ਰੱਖਦੇ ਜੇ। ਕੋਈ ਗੱਲ ਨਹੀਂ, ਜੇ ਗੱਲਾਂ ਹੋ ਗਈਆਂ ਵਾ ਤੇ ਮਾਪੇ ਬੱਚਿਆਂ ਨੂੰ ਕਹਿੰਦੇ ਹੀ ਹੁੰਦੇ ਆ, ਫਿਰ ਕੀ ਹੋਇਆ ਜੇ ਗੱਲਬਾਤ ਘੱਟ ਹੋ ਹੀ ਗਈ ਤੇ।
ਪੁੱਤ, ਮੇਰੀਆਂ ਵੀ ਨਾ ਅੱਖਾਂ ਤੇ ਪੱਟੀ ਬੱਝ ਗਈ ਸੀ। ਮੈਂ ਸੋਚਿਆ ਸੀ ਜਿੰਨੀ ਵੀ ਜ਼ਮੀਨ ਜਾਇਦਾਦ ਆ ਨਾ, ਮੇਰੀ ਧੀ ਰੁਪਿੰਦਰ ਦੀ ਹੋਊਗੀ। ਤੁਹਾਡਾ ਤੇ ਮੈਨੂੰ ਖਿਆਲ ਹੀ ਨਹੀਂ ਆਇਆ, ਪਰ ਮੈਨੂੰ ਹੁਣ ਸਮਝ ਲੱਗੀ ਆ ਵੀ ਤੁਸੀਂ ਸਾਡਾ ਸਾਥ ਦੇਣਾ ਵਾ ਤੇ ਤੁਸੀਂ ਰੁਪਿੰਦਰ ਨੂੰ ਮਿਲਣਾ ਵਾ। ਤੁਹਾਡੇ ਤੋਂ ਬਿਨਾਂ ਨਾ ਅਸੀਂ ਕਾਹੇ ਜੋਗੇ ਨਹੀਂ ਹੈਗੇ।
ਉਹ ਨਹੀਂ ਨਹੀਂ ਮੰਮੀ ਜੀ, ਸਾਡੀ ਤੁਸੀਂ ਜ਼ਮੀਨ ਵਾਲੀ ਗੱਲ ਕਰਨ ਦੇ ਆ ਨਾ, ਮੈਂ ਇੱਥੋਂ ਕੁਛ ਨੀ ਗਾ ਖੜਨਾ ਹੈਗਾ। ਜੋ ਕੁਛ ਵੀ ਹੈਗਾ ਵਾ ਨਾ, ਭਾਬੀ ਦਾ ਵਾ ਤੇ ਵੀਰ ਦਾ ਵਾ, ਠੀਕ ਆ ਨਾ? ਇਹਨਾਂ ਦਾ ਫਰਜ਼ ਬਣਦਾ, ਇਹਨਾਂ ਨੇ ਤੁਹਾਨੂੰ ਸਾਂਭਣਾ ਵਾ ਗਾੜੀ ਤੇ ਇਹਨਾਂ ਨੂੰ ਸਾਰਾ ਕੁਝ ਦਓ, ਠੀਕ ਆ ਨਾ?
ਨਹੀਂ ਪੁੱਤ, ਮੈਨੂੰ ਵੀ ਪਤਾ ਲੱਗ ਗਿਆ ਵੀ ਦਿਨਾਂ ਵਾਰਾਂ ਤੇ ਕੱਲ ਨੂੰ ਨਾ ਇਹਨਾਂ ਨੇ ਤੇਰੇ ਕੋਲ ਜਾਣਾ ਵਾ ਤੇ ਇਹੋ ਹੀ ਜਾਂਦੇ ਚੰਗੇ ਲੱਗਦੇ ਆ।
ਮੈਂ ਇੱਥੋਂ ਕੁਛ ਨੀ ਗਾ ਖੜਨਾ। ਹਾਂਜੀ। ਇਹਨਾਂ ਨੇ ਹਾਂਜੀ।
ਹੁਣ ਡੈਡੀ ਤੇਰੇ ਤੇ ਠੀਕ ਨੀ ਗੇ ਰਹਿੰਦੇ, ਕਿੰਨਾ ਕੁ ਜਾ ਲੈਣਾ ਵਾ ਤੇਰੇ ਕੋਲ? ਤੂੰ ਵੀ ਸਿਆਣੀ ਆ, ਇਹ ਵੀ ਸਿਆਣੀ ਆ।
ਉਹੀ ਨਾ।
ਚੱਲ ਨਾ ਹੈ ਤਾਂ ਤੂੰ ਜੋਤ ਸ਼ੁਰੂ ਤੋਂ ਹੀ ਸਿਆਣੀ ਆ, ਪਰ ਅਸੀਂ ਮਾਵਾਂ ਧੀਆਂ ਨੇ ਨਾ ਤੇਰੀ ਕਦਰ ਨਹੀਂ ਪਾਈ, ਤੈਨੂੰ ਗਲਤ ਹੀ ਠਹਿਰਾਉਂਦੇ ਰਹੇ, ਤੂੰ ਗਲਤ ਵਾਂ, ਤੂੰ ਗਲਤ ਵਾਂ, ਪਰ ਤੂੰ ਗਲਤ ਨਹੀਂ ਸੀ ਪੁੱਤ। ਚੱਲ ਹੁਣ ਨਾ ਮਨ ਤੇ ਕੋਈ ਗੱਲ ਨਾ ਲਾਵੀਂ।
ਨਹੀਂ ਨਹੀਂ ਮੰਮੀ ਜੀ, ਮਨ ਤੇ ਕੋਈ ਗੱਲ ਨਹੀਂ ਹੈਗੀ। ਤੁਸੀਂ ਬਸ ਆਪਣੀ ਤਿਆਰੀ ਕਰੋ ਤੇ ਅਸੀਂ ਆਪਣੇ ਨਵੇਂ ਘਰ ਚੱਲੀਏ। ਉੱਥੇ ਵੇਖਿਓ ਜਾ ਕੇ ਨਾ ਪਿਛਲੀਆਂ ਗੱਲਾਂ ਦਾ ਹੋਰ ਖਿਆਲ ਨਹੀਂ ਰਹਿਣਾ, ਜਦੋਂ ਅਸੀਂ ਸਾਰੇ ਜਣੇ ਇਕੱਠੇ ਰਹਿਣ ਲੱਗ ਪਏ। ਰੁਪਿੰਦਰ ਦੀਦੀ ਹੁਣਾਂ ਸਾਡੇ ਕੋਲ ਆਇਆ ਜਾਇਆ ਕਰਨਾ ਵਾ, ਹੋਰ ਰਿਸ਼ਤੇਦਾਰੀਆਂ ਦੇ ਆਇਆ ਜਾਇਆ ਕਰਾਂਗੇ। ਨਾਲੇ ਸਭ ਤੋਂ ਵੱਡੀ ਗੱਲ ਪਤਾ ਕੀ ਆ, ਅੱਗੇ ਵੀਰ ਜੀ ਹੁਣੀ ਨਹੀਂ ਬੁਲਾਉਂਦੇ ਹੁੰਦੇ, ਛੋਟੇ ਵੀਰ ਜੀ ਤੇ ਬੁਲਾਉਂਦੇ ਹੀ ਇਹਨਾਂ ਨੂੰ, ਪਰ ਦਿਲਬਾਗ ਵੀਰ ਜੀ ਨਾ ਗੁੱਸਾ ਰੱਖਦੇ ਹੀ ਮਨ 'ਚ।
ਹੂੰ ਹੂੰ।
ਹੁਣ ਉਹ ਵੀ ਆਉਂਦੇ ਜਾਂਦੇ ਆ, ਤੁਹਾਡਾ ਉੱਥੇ ਵੀ ਜੀਅ ਲੱਗ ਜਾਣਾ ਆ।
ਚਲੋ ਕੋਈ ਨਹੀਂ, ਆ ਜਾਓ ਫਿਰ ਅੰਦਰ ਚੱਲੀਏ, ਉਹਨਾਂ ਕਹਿਣਾ ਇਹ ਕੀ ਗੱਲਾਂ ਕਰਨ ਡੈ ਪਈਆਂ ਵਾਂ ਬਾਹਰ।
ਚਲੋ ਚੱਲੀਏ।
ਚਲੋ ਆ ਜਾਓ।
ਰੁਪਿੰਦਰ, ਅੱਜ ਜਿਹੜਾ ਕੰਮ ਹੋ ਗਿਆ ਵਾ ਨਾ, ਇਹ ਤੇ ਸਿਰ ਤੋਂ ਭਾਰ ਹੀ ਲੱਥਾ ਵਾ।
ਹਾਂਜੀ।
ਚੱਲ ਇਹ ਆ ਵੀ ਇਕੱਠੇ ਹੋ ਗਏ ਆ ਸਾਰੇ ਜਾਣੇ।
ਨਹੀਂ ਨਹੀਂ, ਬਹੁਤ ਵਧੀਆ ਹੋ ਗਿਆ ਵਾ।
ਆਹੋ।
ਸੱਚੀ ਇੰਨੀ ਟੈਨਸ਼ਨ ਸੀ ਨਾ ਕਿ ਉਹ ਵਿਚਾਰਾ ਅਲੱਗ ਰਹਿਣ ਦਿਆ ਸੀ, ਇਹ ਘਰ ਟੈਨਸ਼ਨ ਦੇ ਮਾਰੇ ਆਪਣਾ ਸਰੀਰ ਖਰਾਬ ਕਰਨ ਦੇ ਸੀ ਡੈਡੀ ਹੁਣੀ।
ਉਹ ਆਹੋ, ਇਹ ਤੇ ਹੈ ਹੀ ਆ। ਤੇ ਮੰਮੀ ਤੇ ਨਹੀਂ ਕੋਈ ਗੱਲ ਕਰਦੀ?
ਨਾ। ਨਹੀਂ ਨਹੀਂ, ਮੰਮੀ ਦਾ ਹੁਣ ਨਾ ਬੜਾ ਫਰਕ ਪੈ ਗਿਆ ਵਾ ਅੱਗੇ ਨਾਲੋਂ।
ਅੱਛਾ।
ਉਹਨਾਂ ਕੋਈ ਗੱਲਬਾਤ ਨਹੀਂ ਕੀਤੀ। ਬਾਕੀ ਗੱਲ ਚਲੋ ਅੰਦਰ ਜਾ ਕਰਦੇ ਆ।
ਚੱਲ ਆ ਜਾ, ਨਾਲੇ ਭਾਜੀ ਹੁਣਾਂ ਨੂੰ ਦੱਸ ਦਿੰਨੇ ਆ।
ਆਹ
ਭਾਜੀ ਹੁਣੀ ਨੀ ਲੱਭਣ ਦੇ ਕਿਤੇ।
ਘਰੇ ਹੀ ਹੋਣੇ ਆ ਪੰਜਾਬ ਦਾ, ਕੋਈ ਨੀ ਦਿੰਦੇ ਆ ਆਵਾਜ਼। ਪਾਣੀ ਪੀਣਾ ਤੁਸੀਂ?
ਨਹੀਂ, ਪਾਣੀ ਤਾਂ ਨਹੀਂਗਾ ਮੈਂ ਪੀਣਾ।
ਹਾਂਜੀ।
ਜਦੋਂ ਅੰਦਰ ਨਹੀਂ ਸੀ ਬੈਠੇ ਅਸੀਂ, ਡੈਡੀ ਉਦੋਂ ਕਰਦੇ ਸੀ ਭੰਨ ਤੜਕੇ ਵੀ ਮੈਂ ਨੀਗਾ ਇੱਥੋਂ ਜਾਣਾ, ਤੇ ਪਰ ਇਹ ਵੀ ਬਾਅਦ ਚ ਮੰਨ ਗਏ।
ਅੱਛਾ।
ਮੈਂ ਕਿਹਾ ਤੁਸੀਂ ਪਿੰਡ ਹੀ ਆਉਣਾ ਹੁੰਦਾ ਵਾ ਤੇ ਹਫ਼ਤੇ 'ਚ ਭਾਵੇਂ ਦੋ ਵਾਰੀ ਆ ਜਾਇਆ ਕਰੋ।
ਘਰ ਡੈਡੀ ਦਾ ਪਤਾ ਨਾ ਗੱਲ ਕੀ ਸੀ, ਉਹਨਾਂ ਦਾ ਘਰ ਛੱਡ ਕੇ ਜਾਣ ਨੂੰ ਦਿਲ ਨਹੀਂ ਸੀ ਕਰਦਾ। ਹੁਣ ਇੰਨਾ ਟਾਈਮ ਉੱਥੇ ਰਹੇ ਆ ਤੇ ਹੁਣ ਕਿੱਦਾਂ ਜਾ ਸਕਦੇ ਆ?
ਉਹ ਆਹੋ, ਇਹ ਤੇ ਹੈ ਹੀ ਆ, ਆਪਣਾ ਪਿੰਡ ਆਪਣਾ ਹੀ ਹੁੰਦਾ ਵਾ।
ਮਨ ਦੇ ਵਿੱਚ ਆਉਂਦਾ ਤੇ ਸਹੀ ਆ ਨਾ। ਚਲੋ ਕੀ ਕਰਨਾ ਵਾ ਫਿਰ ਹੁਣ। ਹੁਣ ਕਿੰਨੀਆਂ ਟੈਨਸ਼ਨਾਂ ਲੈ ਲੈ ਕੇ ਤੇ ਆਪਣੀ ਸਿਹਤ ਖਰਾਬ ਡੇ ਹੀ ਕਰਨ। ਚੱਲ ਇਹ ਆ ਵੀ ਹੁਣ ਠੀਕ ਤੇ ਹੋ ਜਾਣਗੇ ਨਾ।
ਉਹ ਹੁਣ ਨਾ ਠੀਕ ਹੋ ਜਾਣਾ ਵਾ। ਉਹ ਆਹੋ, ਇਹ ਤੇ ਹੈ ਹੀ ਆ।
ਨਾ।
ਤੇ ਉਹ ਮੰਮੀ ਹੁਣੀ ਤੁਹਾਡੇ ਲਾਗੇ ਬੈਠੇ ਸੀ ਤੇ ਕੀ ਕਹਿਣ ਡੇ ਸੀ ਉਦੋਂ ਜਦੋਂ ਤਿੰਨੇ ਜਾਣੇ ਬੈਠੇ ਸੀ ਤੁਸੀਂ ਬਾਹਰ?
ਜਦੋਂ ਬਾਹਰ ਬੈਠੇ ਸੀ?
ਆਹੋ।
ਬਾਹਰ ਬੈਠਿਆਂ ਗੱਲ ਪਤਾ ਨਾ ਕੀ ਹੋਣ ਦੀ ਸੀ, ਏਦਾਂ ਹੀ ਕਰਨ ਦੇ ਸੀ ਜੋਤ ਭਾਬੀ ਦੇ ਨਾਲ ਹੀ।
ਅੱਛਾ।
ਵੀ ਚਲੋ ਬਥੇਰਾ ਕੁਛ ਹੋਇਆ ਵਾ, ਵੀ ਸਾਡੇ ਕੋਲ ਵੀ ਚਲੋ ਗਲਤੀਆਂ ਹੋਈਆਂ, ਉਹਨਾਂ ਕੋਲ ਵੀ ਹੋਈਆਂ ਵਾ।
ਹੂੰ ਹੂੰ।
ਤੇ ਪਰ ਹੁਣ ਕੀ ਕਰਨਾ, ਕੋਈ ਟਾਈਮ ਹੀ ਇਦਾਂ ਦਾ ਸੀ।
ਉਹ ਆਹੋ, ਇਹ ਤੇ ਹੈ ਹੀ ਆ।
ਨਾ ਹੁਣ ਬੰਦੇ ਦੇ ਆਪਣੇ ਵਾਸਤੇ ਤੇ ਕੋਈ ਗੱਲ ਹੁੰਦੀ ਨਹੀਂ ਆ, ਵੀ ਕੋਈ ਜਾਣ ਕੇ ਤੇ ਕਰਦਾ ਨਹੀਂ ਇਹ ਕੁਛ।
ਉਹ ਚੱਲ ਇੰਨਾ ਹੀ ਬੜਾ ਵਾ ਵੀ ਮਾਤਾ ਸਮਝ ਗਈ ਆ।
ਮੰਮੀ ਉਦਾਂ ਇਹ ਆ ਕਿ ਮਾਫੀ ਮੰਗਣ ਦੇ ਸੀ ਉਹਦੇ ਕੋਲੋਂ।
ਅੱਛਾ।
ਤੇ ਉਹ ਤੇ ਵਿਚਾਰੀ ਗੜੀ ਕਰਨ ਦੀ ਸੀ ਵੀ ਨਹੀਂ ਨਹੀਂ ਅੰਮੀ ਜੀ, ਤੁਸੀਂ ਮਾਫੀ ਨਾ ਮੰਗੋ, ਤੁਸੀਂ ਵੱਡੇ ਆ।
ਹੂੰ ਹੂੰ।
ਮੈਂ ਨਹੀਂ ਫਿਰ ਵੀ ਪੂਰੀ ਇੱਜ਼ਤ ਕਰਦੀ ਆ ਉਹ, ਵੀ ਬੜੀ ਚੰਗੀ ਆ, ਹਿਸਾਬ ਲਾ ਲਓ।
ਉਹ ਚੱਲ ਕੋਈ ਗੱਲ ਨਹੀਂ, ਮੁੱਕਦੀ ਗੱਲ ਇਹ ਆ ਵੀ ਇਕੱਠੇ ਹੋ ਗਏ ਆ, ਹੋਰਾਂ ਨੂੰ ਕੀ ਚਾਹੀਦਾ ਵਾ?
ਨਾ। ਜਦੋਂ ਮੇਰਾ ਵਿਆਹ ਸੀ ਨਾ, ਉਦੋਂ ਥੋੜਾ ਜਿਹਾ ਨਾ ਸੋਨਾ ਸੀ ਭਾਬੀ ਦੇ ਕੋਲ।
ਹੂੰ ਹੂੰ। ਅੱਛਾ।
ਤੇ ਉਹ ਥੋੜੀ ਜਿਹੀ ਮਜਬੂਰੀ ਜਿਹੀ ਸੀ ਘਰ ਦੀ ਤੇ ਇਹਨਾਂ ਕੋਲ ਲੈਣਾ ਪਿਆ ਸੀ ਸਾਨੂੰ।
ਠੀਕ ਆ।
ਤੇ ਉਹ ਲੈ ਕੇ ਤੇ ਚੱਲ ਵਿਆਹ ਦੇ ਵਿੱਚ ਸਾਰ ਸੁਰ ਲਿਆ ਸੀ।
ਹੂੰ ਹੂੰ।
ਤੇ ਉਹ ਹੁਣ ਮੰਮੀ ਦੇ ਕੋਲ ਚਲੋ ਹੈਗਾ ਸੀ ਆਪਣਾ।
ਅੱਛਾ।
ਤੇ ਉਹ ਮੰਮੀ ਦੇਣ ਦੇ ਸੀ ਉਹਨੂੰ ਵੀ ਚੱਲ ਜੋਤ, ਹੁਣ ਤੂੰ ਆਪਣੇ ਕੋਲ ਰੱਖ ਲਾ, ਵੀ ਮੈਂ ਕੀ ਕਰਨਾ ਆ, ਤੂੰ ਤੇ ਪਾਉਣਾ ਆ, ਤੇ ਮੈਂ ਇਹਨੂੰ ਰੱਖ ਕੇ ਕੀ ਕਰਾਂ।
ਆਹੋ। ਉਹ ਆਹੋ, ਇਹ ਤੇ ਹੈ ਹੀ ਆ।
ਆਹ ਤੇ ਨਾਲੇ ਉਹ ਦਿੱਤਾ ਸੀ ਉਹਨੂੰ ਤੇ ਫੜਦੇ ਤੇ ਨਹੀਂ ਸੀ ਚਲੋ ਵੀ ਨਹੀਂ ਮੰਮੀ ਜੀ, ਮੈਂ ਸੋਨਾ ਕੀ ਕਰਨਾ ਵਾ, ਵੀ ਇੰਨਾ ਹੀ ਬੜਾ ਵਾ ਵੀ ਚੱਲ ਤੁਸੀਂ ਸਾਡੇ ਕੋਲ ਵਾਪਸ ਆ ਗਏ ਆ।
ਆਹੋ।
ਤੇ ਫਿਰ ਮੁੜ ਕੇ ਚਲ ਫੜ ਲਿਆ ਸੀ ਉਦਾਂ ਬਾਅਦ ਵਿੱਚ।
ਉਹ ਚੱਲ ਕੋਈ ਗੱਲ ਨਹੀਂ, ਸਾਰਾ ਕੁਝ ਉਹਨਾਂ ਦਾ ਹੀ ਆ, ਇੱਥੇ ਵੀ ਉਹਨਾਂ ਦਾ ਤੇ ਉੱਧਰ ਵੀ ਉਹਨਾਂ ਦਾ।
ਨਾ। ਬਾਕੀ ਪੈਲੀ ਪੂਲੀ ਵੱਲੋਂ ਗੱਲ ਡੇ ਸੀ ਕਰਨ।
ਕਿਹੜੀ ਪੈਲੀ ਵੱਲੋਂ?
ਪੈਲੀ ਇਹੀ ਘਰ ਵਾਲੀ ਜਿਹੜੀ ਸਾਡੀ ਆ।
ਆਹੋ।
ਉਹ ਪਹਿਲਾਂ ਮੰਮੀ ਸੋਚਦੇ ਹੁੰਦੇ ਸੀ ਵੀ ਨਹੀਂ, ਮਤਲਬ ਮੈਂ ਧੀ ਨੂੰ ਹੀ ਦੇਣੀ ਆ।
ਅੱਛਾ।
ਵੀ ਜੋਬਨ ਵੱਲੋਂ ਨਹੀਂ ਸੀ ਇੰਨਾ ਕਰਦੇ ਹੈਗੇ, ਤੇ ਹੁਣ ਵੀ ਡੇ ਸੀ ਗੱਲ ਛੇੜ ਕੇ ਬੈਠੇ ਸੀ ਤੇ ਮੈਂ ਕਿਹਾ ਮੰਮੀ ਨਹੀਂ, ਮੈਂ ਇੱਥੋਂ ਕੁਛ ਨੀ ਗਾ ਖੜਨਾ ਹੈਗਾ।
ਹੂੰ ਹੂੰ।
ਜੋ ਕੁਛ ਵੀ ਹੈਗਾ ਵਾ ਨਾ, ਚਾਹੇ ਭਾਬੀ ਦਾ ਵਾ ਤੇ ਚਾਹੇ ਜੋਬਨ ਦਾ ਵਾ, ਜਿਨ੍ਹਾਂ ਨੇ ਤੁਹਾਨੂੰ ਔਖੇ ਟਾਈਮ ਤੇ ਇੰਨਾ ਸਾਥ ਦਿੱਤਾ ਤੁਹਾਡਾ, ਤੇ ਨਾਲੇ ਜਿਨ੍ਹਾਂ ਨੇ ਗੜੀ ਤੁਹਾਨੂੰ ਸਾਂਭਣਾ ਵਾ।
ਆਹੋ। ਹੂੰ ਹੂੰ। ਉਹ ਆਹੋ, ਅਸੀਂ ਉੱਥੇ ਕੀ।
ਮੈਂ ਨਹੀਂ ਇਹ ਕੁਛ ਵੀ ਖੜਨਾ, ਮੈਂ ਆਪਣੇ ਘਰ ਬਹੁਤ ਸੌਖੀ ਆ ਤੇ ਬੜਾ ਵਧੀਆ ਟਾਈਮ ਪਾਸ ਹੋਣ ਦਿਆ ਵਾ ਮੇਰਾ।
ਉਹ ਚੱਲ ਵਧੀਆ ਕੀਤਾ, ਇੰਨੀ ਗੱਲ ਕਹਿ ਹੀ ਉਹਨਾਂ ਨੂੰ।
ਹਾਂਜੀ। ਨਹੀਂ ਨਹੀਂ, ਮੈਂ ਕਹਿ ਤੀ ਸੀ।
ਚੱਲ ਇਹ ਆ ਵੀ ਜੋਤ ਨੂੰ ਵੀ ਹੌਸਲਾ ਹੋਊਗਾ।
ਹਾਂਜੀ।
ਤੇ ਚੱਲ ਕੋਈ ਗੱਲ ਨਹੀਂ, ਵੇਖ ਹਾਂ ਭਲਾ ਕਿੱਥੇ ਆ ਉਹ, ਉਹਨਾਂ ਨੂੰ ਵੀ ਦੱਸੀਏ ਭਲਾ।
ਆ ਮਾਰਦੀ ਆ ਆਵਾਜ਼ ਦੀਦੀ ਹੁਣਾਂ ਨੂੰ, ਅੰਦਰ ਹੋਣੇ ਆ ਬੈਠੇ।
ਆਹੋ।
ਚੱਲ ਬੈਠੋ ਤੁਸੀਂ, ਮੈਂ ਲਿਆਉਣੀ ਆਵਾਜ਼ ਮਾਰ ਕੇ।
ਆ ਲੈ ਆਵਾ ਉਹਨਾਂ ਨੂੰ।
ਰੁਪਿੰਦਰ, ਤੁਸੀਂ ਕਦੋਂ ਕਦੇ ਆਏ?
ਦੀਦੀ, ਅਸੀਂ ਤੇ ਕਦੇ ਦੇ ਹੀ ਆਏ ਆ।
ਅੱਛਾ, ਤੇ ਮੈਨੂੰ ਆਵਾਜ਼ ਮਾਰ ਲੈਂਦੀ, ਮੈਂ ਚਾਹ ਪਾਣੀ ਲੈ ਆਉਂਦੀ।
ਚੱਲ ਮੈਂ ਸੋਚਿਆ ਵੀ ਅੰਦਰ ਬੈਠੇ ਹੋਣੇ ਆ ਤੇ ਚੱਲ ਆਪ ਹੀ ਕੋਲ ਚੱਲ ਜਾਨੀ ਆ।
ਅੱਛਾ ਅੱਛਾ, ਠੀਕ ਆ।
ਹਾਂਜੀ। ਕਿੱਥੇ ਗਏ ਭਾਜੀ?
ਤੇ ਹੋਰ ਭਾਜੀ ਇੱਥੇ ਬਾਹਰ ਹੋਣੇ ਆ।
ਠੀਕ ਆ।
ਤੇ ਕੀ ਬਣਿਆ ਉੱਧਰ?
ਦੀਦੀ, ਬਣਨਾ ਬੁਣਨਾ ਕੀ ਆ, ਚੱਲ ਇਹ ਕਿ ਬੜਾ ਵਧੀਆ ਕੰਮ ਹੋ ਗਿਆ ਵਾ।
ਅੱਛਾ।
ਹੁਣ ਮੰਮੀ ਹੁਣਾਂ ਨੂੰ ਕਹਿੰਦੇ ਆ ਵੀ ਤੁਸੀਂ ਸਾਡੇ ਨਾਲ ਚਲੋ ਉੱਥੇ ਪਿੰਡ ਜਿੱਥੇ ਉਹ ਪਹਿਲਾਂ ਰਹਿੰਦੇ ਸੀ।
ਅੱਛਾ ਅੱਛਾ।
ਤੇ ਹੁਣ ਇਹ ਡੈਡੀ ਤੇ ਥੋੜਾ ਜਿਹਾ ਕਰਦੇ ਸੀ ਵੀ ਨਹੀਂ ਗਾ ਜਾਣਾ ਹੈਗਾ, ਮੇਰਾ ਦਿਲ ਨਹੀਂ ਗਾ ਲੱਗਣਾ ਉੱਥੇ ਜਾ ਕੇ, ਮੈਂ ਕਿੱਦਾਂ ਘਰ ਛੱਡ ਕੇ ਜਾਵਾਂ।
ਆਹੋ, ਇੱਥੇ ਹੁਣ ਰਹਿੰਦੇ ਨੂੰ ਕਾਫੀ ਚਿਰ ਹੋ ਗਿਆ ਨਾ।
ਤੇ ਨਾਲੇ ਹੁਣ ਤੁਹਾਨੂੰ ਪਤਾ ਸ਼ੁਰੂ ਤੋਂ ਹੁਣ ਜ਼ਿਆਦਾ ਨਾਲ ਜੁੜੀਆਂ ਹੋਣ ਘਰ ਦੇ, ਉੱਥੇ ਹੀ ਮਨ ਜ਼ਿਆਦਾ ਭਿੱਜਦਾ ਆ।
ਆਹੋ, ਇਹ ਤੇ ਗੱਲ ਸਹੀ ਹੈ ਰੁਪਿੰਦਰ।
ਹੁਣ ਆਖੀ ਤੇ ਜਾਂਦੇ ਆ ਉਹ, ਤੇ ਪਰ ਇਹ ਆ ਕਿ ਡੈਡੀ ਮੈਨੂੰ ਜ਼ਿਆਦਾ ਬੱਝੇ ਰੁੱਝੇ ਜਾਂਦੇ ਆ, ਉਹਦਾ ਮਨ ਮਨ ਬਿਲਕੁਲ ਨਹੀਂ ਕਰਨ ਦਿਆ ਜਾਣ ਨੂੰ ਉਹਨਾਂ ਦਾ।
ਚੱਲ ਚੱਲ ਫੇਰਾ ਮਾਰ ਜਿਆ ਕਰਨ।
ਫੇਰਾ ਤੇ ਚਲੋ ਮਾਰਨਗੇ ਹੀ, ਆਇਆ ਕਰਨਗੇ, ਪਰ ਇਹ ਆ ਵੀ ਘਰ ਨਾਲ ਦੀ ਰੀਸ ਥੋੜਾ ਹੈਗੀ ਕਿਤੇ ਵੀ।
ਆਹੋ, ਇਹ ਤੇ ਗੱਲ ਸਹੀ ਆ।
ਨਾ।
ਚੱਲ ਹੌਲੀ ਹੌਲੀ ਮਨ ਲੱਗ ਜਾਣਾ ਉੱਥੇ।
ਪਰ ਨਹੀਂ ਦੀਦੀ,
ਫਿਰ ਉਹਨਾਂ ਨੇ ਕਹਿਣਾ ਉੱਥੋਂ ਨਹੀਂ ਆਉਣ ਨੂੰ ਦਿਲ ਕਰਦਾ।
ਬਹੁਤ ਵਧੀਆ ਹੋ ਗਿਆ ਸਾਰਾ ਕੁਝ। ਮੈਨੂੰ ਤੇ ਇੰਨੀ ਬੜੀ ਖੁਸ਼ੀ ਆ ਵੀ ਚੱਲ ਆਪਣੇ ਸਾਰੇ ਜੀ ਨਾ ਇਕੱਠੇ ਹੋ ਗਏ ਆ।
ਆਹੋ, ਸਹੀ ਗੱਲ ਆ, ਮੈਨੂੰ ਬੜੀ ਖੁਸ਼ੀ ਹੋਣ ਦੀ ਸੱਚੀ।
ਹਾਂਜੀ।
ਤੇ ਹੋਰ ਕੋਈ ਗੱਲਬਾਤ ਨਹੀਂ ਕਰਦੇ?
ਉਹ ਨਹੀਂ ਨਹੀਂ ਵੀਰ ਜੀ, ਗੱਲ ਉੱਥੇ ਕਾਹਦੀ ਹੋਣੀ ਸੀ? ਡੈਡੀ ਮਾੜਾ ਮੋਟਾ ਕਰਦੇ ਸੀ, ਤੁਹਾਨੂੰ ਪਤਾ ਹੀ ਆ। ਫਿਰ ਜਿੱਥੇ ਜੰਮੇ ਪਲੇ ਹੋਈਏ, ਫਿਰ ਉੱਥੋਂ ਜਾਣ ਨੂੰ ਕਿੱਥੋਂ ਜੀ ਕਰਦਾ ਵਾ।
ਇਹ ਤੇ ਗੱਲ ਹੈਗੀ ਲਵਲੀ, ਪਿੰਡ ਛੱਡਣ ਨੂੰ ਥੋੜਾ ਜੀ ਕਰਦਾ ਵਾ।
ਉਹ ਆਹੋ, ਉੱਥੇ ਤੁਹਾਨੂੰ ਪਤਾ ਨਵੇਂ ਨਵੇਂ ਬੰਦਿਆਂ ਨਾਲ ਮਿਲਣਾ ਹੈ, ਕਿੱਦਾਂ ਦਾ ਰਹਿਣ ਸਹਿਣ, ਕਿੱਦਾਂ ਦਾ ਨਹੀਂ। ਹੁਣ ਇੱਥੇ ਤੇ 100 ਗੱਲਾਂ ਬਾਤਾਂ, ਕਦੀ ਚਾਚੇ ਲਾਗੇ ਚੱਲ ਜਾ, ਕਦੀ ਤਾਏ ਲਾਗੇ ਚੱਲ ਜਾ।
ਉਹ ਘਰ ਇਹ ਤੇ ਗੱਲ ਹੈਗੀ ਹੈ ਲਵਲੀ, ਘਰ ਤੇ ਪਿੰਡ ਛੱਡਣੇ ਬੜੇ ਔਖੇ ਯਾਰ।
ਓਏ ਆਹੋ, ਇਹ ਤੇ ਹੈ ਹੀ ਆ, ਪਰ ਹੁਣ ਦੋਵੇਂ ਜੀ ਆਏ ਸੀ, ਉਹ ਵੀ ਤੇ ਕਿਸੇ ਆਸ ਨਾਲ ਹੀ ਆਏ ਸੀ।
ਉਹਨਾਂ ਦਾ ਵੀ ਮਾਣ ਰੱਖਣਾ ਪੈਣਾ ਸੀ।
ਓਏ ਆਹੋ।
ਪਤਾ ਗੱਲ ਕੀ ਹੈ, ਪੈਲੀ ਉਹਨਾਂ ਉੱਥੇ ਵੀ ਲਈ ਆ, ਚਲੋ ਪੈਲੀ ਇੱਥੇ ਵੀ ਹੈਗੀ ਆ।
ਆਹੋ ਆਹੋ ਆਹੋ।
ਇਹ ਆ ਵੀ ਇੱਥੇ ਬੰਦੇ ਜਾਣਦੇ ਆ, ਇਹ ਠੇਕੇ ਦੇ ਦੇਣਗੇ।
ਓਏ ਆਹੋ, ਇਹ ਤੇ ਹੈ ਹੀ ਆ।
ਹਨਾ।
ਤੇ ਚੱਲ ਕੋਈ ਗੱਲ ਨਹੀਂ, ਇਹ ਆ ਵੀ ਇਕੱਠੇ ਹੋ ਗਏ ਆ।
ਉਹ ਇਹ ਆ ਵੀ ਇਹੋ ਖੁਸ਼ੀ ਬੜੀ ਆ ਵੀ ਇਕੱਠੇ ਹੋ ਗਏ ਆ। ਨਹੀਂ ਤਾਂ ਪਤਾ ਗੱਲ ਕੀ ਆ, ਨਹੀਂ ਤਾਂ ਮਾਸੜ ਜੀ ਨਾਲ ਬੁਰਾ ਹਾਲ ਹੋ ਜਾਣਾ ਹੌਲੀ ਹੌਲੀ।
ਓਏ ਆਹੋ। ਓਏ ਹੁਣ ਤੇ ਭਾਜੀ ਕੋਈ ਗੱਲ ਹੀ ਨਹੀਂ ਆ, ਸਾਧਨ ਲੋਕਾਂ ਦੇ ਕੋਲ ਵਾ, ਇੱਥੋਂ ਦਾ ਕਿਤੇ ਦਾ ਕਿਤੇ ਚੱਲ ਜਾਂਦੇ ਆ ਝਾਟੀ ਬੰਦਾ।
ਅੱਛਾ, ਸਹੀ ਗੱਲ ਆ, ਸਹੀ ਗੱਲ। ਉਹ ਨਾਲੇ ਨਾ ਜੋਤ ਨੂੰ ਵੀ ਨੌਕਰੀ ਮਿਲ ਗਈ ਆ, ਗੱਡੀ ਲੈ ਲੈਣਗੇ ਹੋਰ 2-4 ਮਹੀਨੇ ਰੁਕ ਕੇ, ਹਨਾ।
ਆਹੋ। ਓਏ ਆਹੋ, ਲੈ ਲੈਣਗੇ, ਕੋਈ ਗੱਲ ਨਹੀਂ।
ਪਰ ਕਿਸ਼ਤਾਂ ਹੀ ਲੈ ਲੇ ਬੰਦਾ, ਹੌਲੀ ਹੌਲੀ ਪੈਸੇ ਤਾਰੀ ਜਾਂਦਾ।
ਇਹ ਆ ਵੀ ਮਾਤਾ ਨੇ ਮਾਫੀ ਮੰਗ ਲਈ ਆ ਉਹਦੇ ਕੋਲ, ਹਰਪਿੰਦਰ ਦੱਸਣ ਡਈ ਸੀ ਮੈਨੂੰ।
ਅੱਛਾ, ਚਲੋ ਮਾਫੀ ਗੱਲ ਹੀ ਮੰਗਣੀ ਸੀ।
ਆਹੋ, ਉਹ ਚਲੋ ਹੁੰਦਾ ਹੀ ਆ ਬੰਦੇ ਦੇ ਮਨ 'ਚ।
ਉਹ ਵੱਡਿਆਂ ਨੂੰ ਹੁੰਦਾ ਹੀ ਆ, ਚੱਲ ਵੱਡਿਆਂ ਨੂੰ ਕੀ ਕਹਿਣਾ ਆਪਾਂ।
ਆਹ ਸੋਨਾ ਸਾਨਾ ਕਿਤੇ ਇਹਨਾਂ ਕੋਲ ਲਿਆ ਸੀ ਨਾ ਵਿਆਹ ਤੇ, ਇਹ ਵੀ ਹੁਣ ਉਹ ਵਾਪਸ ਕਰਤਾ ਵਾ ਇਹਨਾਂ ਨੂੰ।
ਅੱਛਾ, ਇਹਨਾਂ ਕੋ ਨਹੁੰ ਆਪਣੀ ਕੋ।
ਆਹ ਗੱਲ ਹੋਰ ਆ ਭਾਜੀ, ਰੁਪਿੰਦਰ ਦੀ ਮੰਮੀ ਦਾ ਪਤਾ ਕੀ ਇਰਾਦਾ ਸੀ ਵੀ ਰੁਪਿੰਦਰ ਨੂੰ ਸਾਰੀ ਪੈਲੀ ਦੇਵਾਂ। ਇਹ ਵੀ ਜੋਬਨ ਨੂੰ ਕੱਖ ਨਹੀਂ ਸੀ ਦੇਣਾ ਚਾਹੁੰਦੇ ਉਹ, ਤਾਂ ਹੀ ਤੇ ਘਰੋਂ ਕੱਢਤਾ ਸੀ ਉਹਨੂੰ। ਤੇ ਪਰ ਸਾਡੇ ਦਿਲ 'ਚ ਤੇ ਇਦਾਂ ਦੀ ਕੋਈ ਗੱਲ ਹੀ ਹੈ ਨਹੀਂ ਆ। ਉਦਾਂ ਇਹ ਆ ਵੀ ਰੁਪਿੰਦਰ ਵੀ ਅੱਜ ਜਵਾਬ ਦੇ ਕੇ ਆਈ ਆ ਉਹਨਾਂ ਨੂੰ ਵੀ ਮੈਂ ਇੱਥੋਂ ਕੱਖ ਨਹੀਂ ਗਾ ਖੜਨਾ, ਸਭ ਕੁਝ ਰੱਬ ਨੇ ਮੈਨੂੰ ਦਿੱਤਾ ਵਾ।
ਲਵਲੀ, ਇਹ ਕਿੱਦਾਂ ਦੀ ਗੱਲ ਹੋਈ? ਅਸੀਂ ਤਾਂ ਕਦੀ ਸੋਚਿਆ ਨਹੀਂ ਕਿ ਉੱਥੋਂ ਪੈਲੀ ਲੈ ਕੇ ਆਵਾਂਗੇ। ਨਾਲੇ ਅਸੀਂ ਪੈਲੀ ਕੀ ਕਰਨੀ ਉਹਨਾਂ ਦੀ, ਇੱਥੇ ਸਾਡੇ ਕੋਲ ਵਾਧੂ ਆ।
ਉਹ ਆਹੋ, ਉਹ ਤੇ ਗੱਲ ਆ ਭਾਜੀ, ਪਰ ਉਹਨਾਂ ਦੀ ਸੋਚ ਇਹ ਸੀ ਨਾ ਵੀ ਰੁਪਿੰਦਰ ਨੂੰ ਦੇਣੀ ਆ।
ਉਹ ਉਹਦੀ ਮੰਮੀ ਦੀ ਸੋਚ ਹੀ ਬਸ, ਮਾਸੜ ਦੀ ਇਹ ਸੋਚ ਨਹੀਂ ਹੈਗੀ।
ਆਹੋ। ਉਹ ਆਹੋ, ਉਹ ਤੇ ਚੰਗੇ ਆ ਵਿਚਾਰੇ।
ਤੈਨੂੰ ਪਤਾ ਹੀ ਆ, ਆਪਾਂ ਹੁਣ ਨਹੀਂ ਮਿਲਦੇ ਆਉਂਦੇ ਉਹਨਾਂ ਨੂੰ, ਸ਼ੁਰੂ ਤੋਂ ਮਿਲਦੇ ਹੁੰਦੇ ਆ, ਵਿਆਹ ਤੋਂ ਪਹਿਲਾਂ ਹੀ। ਰਿਸ਼ਤੇਦਾਰੀ ਸਾਡੀ ਹੁਣ ਬਣੀ ਆ, ਹਨਾ।
ਆਹੋ ਉਹ ਆਹੋ, ਇਹ ਤੇ ਹੈ ਹੀ ਆ। ਉਹ ਚਲੋ ਕੋਈ ਗੱਲ ਨਹੀਂ, ਛੱਡੋ ਸਾਰੀਆਂ ਗੱਲਾਂ, ਇਹੋ ਰੱਬ ਦਾ ਸ਼ੁਕਰ ਆ ਵੀ ਇਕੱਠੇ ਹੋ ਗਏ ਆ।
ਉਹ ਚੱਲ ਇਹ ਆ ਵੀ ਇਕੱਠੇ ਜੋ ਹੋ ਗਏ ਆ, ਉੱਥੇ ਰਹਿਣਗੇ ਹੁਣ, ਹੱਸਦੇ ਖੇਡਦੇ ਰਹਿਣਗੇ ਉੱਥੇ, ਵਧੀਆ ਕਿ ਨਹੀਂ?
ਆਹੋ। ਹੋਰ ਆਪਣੇ ਭਾਵੇਂ ਠੇਕੇ ਤੇ ਦੇਣ, ਭਾਵੇਂ ਵੇਚ ਦੇਣ, ਜੋ ਮਰਜ਼ੀ ਕਰਨ ਹੁਣ।
ਨਹੀਂ ਚੱਲ ਵੇਚਣੀ ਵੂਚਣੀ ਗੱਲ ਹੀ ਆ।
ਚਲੋ ਜੋ ਵੀ ਕਰਨਗੇ।
ਉਹ ਤਾਂ ਅੱਗੇ ਵਿਚਾਰੇ ਅੱਗੇ ਠੇਕੇ ਤੇ ਪੈਲੀ ਲੈ ਲੈ ਕੇ ਨਾ ਤੇ ਵਾਹੁੰਦੇ ਰਹੇ ਆ, ਤੇ ਸਾਡੇ ਵੀ ਲਈ ਸੀ ਪਿੱਛੇ ਜੀ, ਤੈਨੂੰ ਪਤਾ ਹੀ ਆ।
ਆਹੋ। ਹੂੰ ਹੂੰ। ਓਏ ਆਹੋ, ਇਹ ਤੇ ਹੈ। ਓਏ ਉਦੋਂ ਦੇ ਹਾਲਾਤ ਹੀ ਹੋਰ ਸੀ, ਹੁਣ ਇਹ ਆ ਵੀ ਬਦਲ ਜਾਣੇ ਆ।
ਉਹ ਕਹਿਣ ਡੇ ਵੀ ਕੋਠੀ ਇਕੱਠੀ ਵੀ ਲਈ ਆ ਮੁੰਡੇ ਨੇ, ਹਨਾ, ਜੋਬਨ ਨੇ।
ਓਏ ਆਹੋ, ਲਈ ਉਹਨਾਂ ਨੇ। ਨਾਲੇ ਉਹ ਮਗਰਲੇ ਸੀ ਨਾ ਜਿਹੜੇ ਉਹਨਾਂ ਦੇ ਪਿੰਡ ਵਾਲੇ, ਉਹਨਾਂ ਨੇ ਵੀ ਪੈਲੀ ਦੇ ਦਿੱਤੀ ਉਹਨਾਂ ਨੂੰ।
ਅੱਛਾ, ਠੀਕ ਆ, ਉਹ ਦੱਸਿਆ ਸੀ ਉਦੋਂ ਮੈਨੂੰ।
ਆਹੋ, ਤੇ ਘੱਟੋ ਘੱਟ ਮੇਰੇ ਹਿਸਾਬ ਨਾਲ 5 ਕਿੱਲੇ ਦਿੱਤੇ ਇਹਨਾਂ ਨੇ।
ਆਹ ਤੇ 10 ਕਿੱਲੇ ਹੋ ਗਏ ਤੇ ਨਾਲੇ ਨੌਕਰੀ ਮਿਲ ਗਈ ਕੁੜੀ ਨੂੰ, ਕਿ ਨਹੀਂ?
ਆਹ, 10 ਹੋ ਗਏ ਆ। ਤੇ ਹੋਰ ਕੀ ਆ, ਨਾਲੇ ਇਹਨੇ ਆਪਣਾ ਖੋਲ ਲਿਆ ਵਾ ਸਰਵਿਸ ਸਟੇਸ਼ਨ।
ਠੀਕ ਹੈ, ਤੇ ਵਧੀਆ ਕੰਮ ਹੋ ਗਿਆ ਸਾਰਿਆਂ ਨਾਲੋਂ।
ਆਹ, ਵਧੀਆ ਹੋ ਗਿਆ ਕਿ।
ਆਹ ਪਹਿਲਾਂ ਕਿਤੇ ਕੰਮ ਕਰਦਾ ਸੀ, ਹੁਣ ਆਪਣਾ ਕੰਮ ਕਰਦਾ।
ਆਹ, ਹੁਣ ਆਪਣਾ ਕਰਨ ਡਿਆ ਵਾ।
ਚਲੋ ਵਧੀਆ, ਬੰਦਾ ਬੰਦਾ ਰੱਖ ਲੂਗਾ ਕੋਈ ਤੇ ਕੰਮ ਚੱਲਦਾ ਰਹਿਣਾ।
ਉਹ ਅਸੀਂ ਤੇ ਤਾਂ ਹੀ ਇਦਾਂ ਹੀ ਚੱਲ ਗਏ, ਮੈਂ ਕਿਹਾ ਪਤਾ ਨਹੀਂ ਕੀ ਗੱਲ ਹੋ ਗਈ ਆ ਉੱਥੇ।
ਹੁਣ ਇਹ ਚੰਗਾ ਹੋਇਆ ਲਵਲੀ, ਇਹ ਖੁਸ਼ੀ ਬੜੀ ਹੋਈ ਮੈਨੂੰ ਇਹ ਕੰਮ ਨਿਬੜ ਗਿਆ ਉਹਨਾਂ ਦਾ।
ਆਹ। ਹੂੰ ਹੂੰ। ਉਹ ਆਹੋ, ਤੇ ਹੋਰ।
ਟੈਨਸ਼ਨ ਹੁੰਦੀ ਸੀ ਮਨ 'ਚ।
ਉਹ ਇੱਥੇ ਵੀ ਭਾਜੀ ਕੀ ਸੀ, ਦੋ ਤੇ ਕਮਰੇ ਆ,
ਆਹੋ, ਇਹ ਤੇ ਗੱਲ ਹੈਗੀ ਆ।
ਹੁਣ ਇਹ ਆ ਵੀ ਇੱਥੇ ਦੁਬਾਰਾ ਪਾਉਂਦੇ ਨਾ ਕੋਠੀ, ਘੱਟੋ ਘੱਟ ਵੀ ਤੇ 30 ਲੱਖ ਰੁਪਈਆ ਲੱਗਣਾ।
ਪੈਸੇ ਬੜੇ ਲੱਗਦੇ ਲਵਲੀ, ਵੇਖਿਆ ਪਾਇਆ ਹੀ ਆਪਾਂ ਕਿੰਨੇ ਪੈਸੇ ਲੱਗੇ ਆ।
ਆਹੋ, ਪਾਇਆ ਸੀ। ਚਲੋ ਕੋਈ ਗੱਲ ਨਹੀਂ, ਜੋ ਹੋ ਗਿਆ ਵਧੀਆ ਹੋ ਗਿਆ ਵਾ। ਚੱਲੀਏ ਫਿਰ ਅੰਦਰ ਅਸੀਂ, ਆ ਜਾਓ।
ਚਲੋ ਠੀਕ, ਚਲੋ ਆਜੋ।
ਬਸ ਦੀਦੀ, ਇਹੀ ਗੱਲਾਂ ਬਾਤਾਂ ਹੋਈਆਂ।
ਠੀਕ ਆ, ਮੈਂ ਤੇ ਬਸ ਇਹੀ ਚਾਹੁੰਦੀ ਆ ਆਪਣੇ ਘਰ ਨਾਲ ਰਾਜੀ ਖੁਸ਼ੀ ਰਹਿਣ।
ਨਹੀਂ ਨਹੀਂ ਦੀਦੀ, ਬਹੁਤਾ ਹੀ ਵਧੀਆ ਹੋ ਗਿਆ ਵਾ। ਮੈਂ ਤੇ ਆਪ ਸੱਚੀ ਹੁਣ ਇੰਨੀ ਸੁਰਖਰੂ ਆ ਨਾ ਵੀ ਚੱਲ ਆਪਣੇ ਘਰ ਜਿੱਦਾਂ ਮਰਜ਼ੀ ਉਹ ਰਹਿਣ ਤੇ ਆਪਣੇ ਘਰ ਮੈਂ ਵੀ ਸੌਖੀ ਆ, ਹਨਾ।
ਸਹੀ ਗੱਲ ਆ। ਚੱਲ ਆ ਜਾ, ਮੈਂ ਤੈਨੂੰ ਚਾਹ ਬਣਾ ਕੇ ਦੇਵਾਂ।
ਚਲੋ ਮੈਂ ਲਿਆਵਾਂ ਨਹੀਂ ਬਣਾ ਕੇ?
ਨਹੀਂ ਨਹੀਂ, ਮੈਂ ਕੋਈ ਨਹੀਂ ਬਣਾਉਣੀ, ਆ ਜਾ ਚੱਲੀਏ।
ਚਲੋ।
ਬੋਲਦੇ ਨਹੀਂ?
ਹਾਂਜੀ।
ਹੋ ਗਏ ਤਿਆਰ?
ਬਸ ਮੈਂ ਤੇ ਹੋ ਗਿਆ ਵਾਂ ਤਿਆਰ। ਤੁਸੀਂ ਲਿਸਟ ਬਣਾਈ ਆ ਸਮਾਨ ਦੀ ਜਿਹੜਾ ਲਿਆਵਾਂ?
ਲਿਸਟ ਮੈਂ ਬਣਾਤੀ ਆ, ਮੈਂ ਕਿਹਾ ਚੱਲ ਥੋੜਾ ਜਿਹਾ ਜਲਦੀ ਕਰ ਲੈਂਦੇ, ਦੀਦੀ ਹੁਣੀ ਆਉਣ ਹੀ ਵਾਲੇ ਆ।
ਮੈਂ ਬਸ ਛੇਤੀ ਜਾ ਕੇ ਨਾ ਸਮਾਨ ਸਾਰਾ ਲੈ ਦੇਣਾ। ਮੰਮੀ ਨੂੰ ਕਹੇ ਵੀ ਰੋਟੀ ਜ਼ਰੂਰ ਤਿਆਰ ਕਰ ਲਿਓ, ਪਹਿਲੀ ਵਾਰੀ ਉਹਨਾਂ ਘਰ ਚ ਆਉਣਾ।
ਕੋਈ ਗੱਲ ਨਹੀਂ, ਅਸੀਂ ਸਾਰਾ ਕੰਮ ਕਰ ਹੀ ਲੈਣਾ ਵਾ।
ਹੂੰ।
ਥੋੜਾ ਬਹੁਤਾ ਸਮਾਨ ਜਿਹੜਾ ਰਹਿ ਗਿਆ ਨਾ, ਉਹ ਵੀ ਲਿਆ ਦਿਓ ਤੁਸੀਂ।
ਮੰਮੀ ਕਰਦੇ ਤੇ ਨਹੀਂ ਗੱਲ ਕੋਈ?
ਨਾ ਨਾ, ਉਹ ਤੇ ਬੜੇ ਖੁਸ਼ ਆ। ਡੈਡੀ ਥੋੜਾ ਜਿਹਾ ਕਰਦੇ ਆ, ਤੁਹਾਨੂੰ ਪਤਾ ਜੀ ਲਾਉਣਾ ਔਖਾ ਵਾ।
ਉਹ ਮੈਂ ਤੇ ਕਹਿਣਾ ਵਾਂ ਵੀ ਮੋਟਰਸਾਈਕਲ ਕੋਲ ਵਾ, ਜਦੋਂ ਜੀ ਕਰਦਾ ਜਾ ਕੇ ਹੋ ਜਾ ਕਰੋ।
ਚਲ ਕੋਈ ਨਹੀਂ, ਆ ਥੋੜਾ ਜਿਹਾ ਹੋ ਜਾਂਦਾ ਵਾ ਨਾ, ਪ੍ਰਾਹੁਣੇ ਚਲ ਜਾਂਦੇ ਆ, ਇੱਕ ਦੋ ਦਿਨ ਹੋਰ ਠਹਿਰ ਕੇ ਤੁਸੀਂ ਆਪ ਫੇਰਾ ਮਰਵਾ ਲਿਆਇਓ।
ਮੈਂ ਤਾਂ ਫਿਰ ਅਮਰਾਉਂਗਾ ਹੀ। ਇੱਕ ਗੱਲ ਤੁਹਾਡੇ ਨਾਲ ਹੋਰ ਕਰਨੀ ਆ।
ਹਾਂਜੀ।
ਪ੍ਰਾਹੁਣੇ ਹੋ ਕੇ ਜਾਂਦੇ ਆ ਨਾ ਅੱਜ, ਤੇ ਆਪਾਂ ਮੰਮੀ ਹੁਣਾਂ ਨੂੰ ਵੀ ਸੱਦੀਏ ਪਿੰਡੋਂ, ਠੀਕ ਆ? ਕਿੰਨਾ ਚਿਰ ਹੋ ਗਿਆ ਵਾ, ਉਹਨਾਂ ਸਾਨੂੰ ਇੰਨਾ ਹੌਸਲਾ ਦਿੱਤਾ ਵੀ ਕੋਈ ਗੱਲ ਨਹੀਂ, ਤੁਸੀਂ ਆਪਣੇ ਹਿਸਾਬ ਨਾਲ ਜਿੱਦਾਂ ਕਰਨਾ ਕਰੋ, ਤੇ ਉਹਨਾਂ ਨੂੰ ਸੱਦਣਾ ਤੇ ਬਣਦਾ ਹੀ ਆ ਨਾ। ਮੁੜ ਕੇ ਕਹਿਣਗੇ ਵੀ ਨਵੇਂ ਘਰ 'ਚ ਚਲ ਗਏ, ਤੁਸੀਂ ਕਿਹੜਾ ਸੱਦਿਆ ਸਾਨੂੰ।
ਚਲੋ ਕੋਈ ਨਹੀਂ, ਵੇਖ ਲਓ ਜਿੱਦਾਂ ਤੁਹਾਡਾ ਮਨ ਆ।
ਹਨਾ, ਆਹ ਕੰਮ ਨਿਬੇੜ ਕੇ ਨਾ ਤੇ ਇੱਕ ਵਾਰੀ ਉਧਰੋਂ ਹੋ ਕੇ ਆਈਏ।
ਠੀਕ ਹੈ।
ਠੀਕ ਆ, ਦਿਓ ਮੈਨੂੰ ਲਿਸਟ ਦਿਓ ਤੇ ਮੈਂ ਹੋ ਕੇ ਆਵਾਂ ਫਿਰ।
ਆ ਜਾਓ।
ਕਰ ਲਈ ਤਿਆਰੀ ਪ੍ਰਾਹੁਣਿਆਂ ਦੇ ਆਉਂਦੀ ਸਾਰੀ?
ਹਾਂ ਪੁੱਤ, ਕਰ ਲਈ ਆ, ਸਬਜ਼ੀਆਂ ਸੁਬਜ਼ੀਆਂ ਬਣਾ ਕੇ ਰੱਖ ਲਈਆਂ ਵਾ ਮੈਂ।
ਠੀਕ ਆ।
ਤੇ ਆਟਾ ਗੁੰਨ ਲਿਆ ਵਾ, ਮੈਂ ਕਿਹਾ ਜਦੋਂ ਕਿਤੇ ਫੁਲਕੇ ਖਾਣੇ ਹੋਣਗੇ ਉਦੋਂ ਕਿ ਲਾ ਦੂੰਗੀ ਹਨਾ।
ਚੱਲ ਵਧੀਆ ਵਾ। ਡੈਡੀ ਕਿੱਥੇ ਗਏ?
ਡੈਡੀ ਵੀ ਬਾਹਰ ਨੂੰ ਗਏ ਓ, ਪਤਾ ਨਹੀਂ ਕੌਣ ਆਇਆ ਸੀ, ਕਿਸੇ ਨੇ ਆਵਾਜ਼ ਮਾਰੀ ਤੇ ਉਹਦੇ ਨਾਲ ਹੀ ਚਲ ਗਏ ਆ।
ਉਹਨਾਂ ਨੂੰ ਕਹਿਣਾ ਸੀ ਤਿਆਰ ਹੋ ਜਾਓ, ਅੱਜ ਰੁਪਿੰਦਰ ਹੋਣਾ ਨੇ ਆਉਣਾ ਵਾ।
ਕੋਈ ਗੱਲ ਨਹੀਂ, ਆ ਜਾਂਦੇ ਆ ਫਿਰ ਮੈਂ ਦਿੰਨੀ ਕੱਪੜੇ ਉਹਨਾਂ ਨੂੰ ਵੀ।
ਨਾਲੇ ਇੱਕ ਗੱਲ ਹੋਰ ਕਹਿਓ, ਕਹਿਓ ਵੀ ਲਾਗੇ ਲਾਗੇ ਚੱਲ ਜਿਹੜੇ ਘਰ ਵਾ ਨਾ ਇੱਕ ਦੋ, ਉੱਥੇ ਫੇਰਾ ਮਾਰ ਲਿਆ ਕਰਨ, ਬੰਦੇ ਦਾ ਮਨ ਹੋਰ ਦਾ ਹੋਰ ਹੋ ਜਾਂਦਾ।
ਹਾਂ।
ਨਾਲੇ ਦਿਲਬਾਗ ਵੀਰ ਹੋਣਾ ਦਾ ਘਰ ਲਾਗੇ ਹੀ ਆ, ਉੱਥੇ ਚੱਲ ਜਿਆ ਕਰਨ।
ਪੁੱਤ ਚੱਲ ਤੇ ਜਾਂਦੇ ਆ, ਪਰ ਨਾ ਥੋੜਾ ਜਿਹਾ ਕਰਦੇ ਆ ਵੀ ਉਹਨਾਂ ਦੇ ਘਰ ਘੜੀ ਘੜੀ ਮੈਂ ਕਿੱਦਾਂ ਜਾਵਾਂ।
ਹੂੰ।
ਕੋਈ ਗੱਲ ਨਹੀਂ, ਜਿੱਦਾਂ ਹੁਣ ਇੱਥੇ ਆ ਗਏ ਆ, ਆਪੇ ਉਦਾਂ ਦਾ ਮਨ ਇਹਨਾਂ ਦਾ ਹੋ ਜਾਣਾ ਵਾ, ਆਪੇ ਜਾਣ ਲੱਗ ਪੈਣਾ ਵਾ, ਥੋੜਾ ਚਿਰ ਹੀ ਆ।
ਚਲੋ ਕੋਈ ਗੱਲ ਨਹੀਂ, ਤੁਸੀਂ ਰੋਟੀ ਦਾ ਕਰ ਲਓ ਸਾਰੀ ਤਿਆਰੀ ਤੇ ਮੈਂ ਜਾ ਕੇ ਤੁਹਾਨੂੰ ਸਮਾਨ ਲਿਆਦਾ ਤੇ ਫਿਰ ਮੁੜ ਕੇ ਜਿਹੜਾ ਕੋਈ ਕੰਮ ਕਰਨ ਵਾਲਾ ਰਹਿੰਦਾ ਉਹ ਕਰ ਲਾਂਗੇ, ਠੀਕ ਆ?
ਕੋਈ ਗੱਲ ਨਹੀਂ, ਰੋਟੀ ਦੀ ਤੇ ਮੈਂ ਤਿਆਰੀ ਕਰ ਹੀ ਲਈ ਆ।
ਆ
ਲਿਖਤੀ ਸਾਰੀ ਲਿਸਟ?
ਹਾਂਜੀ।
ਤੁਸੀਂ ਫਿਰ ਬੈਠੋ ਤੇ ਮੈਂ ਤੁਹਾਨੂੰ ਸਮਾਨ ਲਿਆਦਾ ਹੈ।
ਚੱਲ ਲਿਆ ਦਾ ਮੇਰੇ ਪੁੱਤ, ਆਉਣ ਵਾਲੀ ਹੁਣੇ ਆ ਉਹ ਵੀ, ਤੁਰ ਪਏ ਹੁਣੇ ਉੱਥੋਂ। ਪੁੱਤ ਸਬਜ਼ੀਆਂ ਸੁਬਜ਼ੀਆਂ ਤੇ ਮੈਂ ਬਣਾ ਲਈਆਂ ਵਾ, ਫੁਲਕੇ ਮੈਂ ਕਿਹਾ ਚੱਲ ਉਦੋਂ ਜੇ ਲਾ ਲੂੰਗੀ ਜਦੋਂ ਜੇ ਖਾਣੇ ਆ।
ਹਾਂਜੀ ਮੰਮੀ, ਕੋਈ ਨਹੀਂ।
ਹਨਾ, ਪਏ ਹੋਰ ਤਰ੍ਹਾਂ ਹੋ ਜਾਂਦੇ ਆ।
ਚਾਹ ਦਾ ਵੀ ਮੈਂ ਕਿਹਾ ਚੱਲ ਥੋੜਾ ਜਿਹਾ ਸਮਾਨ ਮੰਗਾ ਲੈਣੀ ਆ ਤੇ ਪਕੌੜੇ ਪਕੌੜੇ ਬਣਾ ਲਾਂਗੀ ਨਾਲ। ਪਹਿਲੀ ਵਾਰੀ ਆਉਣਾ ਵਾ ਤੇ ਬਾਅਦ ਚ ਫਿਰ ਤੁਹਾਨੂੰ ਪਤਾ ਹੀ ਆ।
ਚੱਲ ਕੋਈ ਨਹੀਂ, ਮੈਂ ਲਾਗੇ ਕੱਢ ਦੂੰਗੀ ਪਕੌੜੇ ਤੈਨੂੰ ਤੇ ਤੂੰ ਲਾਗੇ ਫੜਾ ਫੜੂ ਦੇਵੀਂ ਉਹਨਾਂ ਨੂੰ, ਹਨਾ, ਚੱਲ ਛੇਤੀ।
ਹਾਂਜੀ। ਕੋਈ ਨਹੀਂ ਅੰਮੀ ਜੀ, ਕਿੰਨਾ ਸੋਹਣਾ ਲੱਗਣ ਡਿਆ ਵਾ ਨਾ, ਹੁਣ ਸਾਰਿਆਂ ਨੇ ਇਕੱਠੇ ਹੋ ਕੇ ਸਾਡੇ ਘਰ ਆਉਣਾ ਵਾ।
ਨਹੀਂ, ਸਹੀ ਗੱਲ ਵਾ ਜੋਤ। ਚੱਲ ਕੋਈ ਗੱਲ ਨਹੀਂ, ਇਨਸਾਨ ਗਲਤੀਆਂ ਕਰਦਾ ਵੀ ਆ। ਜਿਹੜਾ ਬੰਦਾ ਗਲਤੀ ਕਰਕੇ ਨਾ ਆਪਣੀ ਗਲਤੀ ਮੰਨ ਲੇ ਨਾ, ਉਹਨੂੰ ਗਲਤ ਨਹੀਂ ਗੇ ਕਹਿੰਦੇ। ਹੁਣ ਸਾਨੂੰ ਪਤਾ ਸੀ ਵੀ ਅਸੀਂ ਗਲਤ ਹਾਂ, ਤੇ ਚੱਲ ਉਹ ਗੱਲਾਂ ਭੁਲਾ ਕੇ ਸਾਰੇ ਜਾਣੇ ਆਪਾਂ ਫੇਰ ਇਕੱਠੇ ਹੋ ਗਏ ਆ ਤੇ ਕਿੱਡਾ ਵਧੀਆ ਲੱਗਣ ਡਿਆ ਵਾ।
ਹੋਰ ਮੰਮੀ ਜੀ, ਨਾਲੇ ਲਾਗੇ ਲਾਗੇ ਵੇਖੋ ਕਿੰਨੇ ਘਰ ਆ, ਬੰਦਾ ਜਾ ਕੇ ਫੇਰਾ ਮਾਰ ਆਉਂਦਾ ਵਾ। ਕਹਿਣ ਨੂੰ ਹੀ ਡੇਰਾ ਵਾ, ਲਾਗੇ ਲਾਗੇ ਤੁਸੀਂ ਵੇਖਿਆ ਹੀ ਆ ਕਿੰਨੇ ਘਰ ਆ, ਬੰਦਾ ਜਾ ਆਉਂਦਾ ਵਾ।
ਹਾਂ
ਜੇ ਅਸੀਂ ਕਿਸੇ ਦੇ ਕੋਲ ਜਾ ਕੇ ਬੈਠਾਂਗੇ ਫੇਰ ਹੀ ਵਾਕਬੀ ਹੋਣੀ ਆ, ਏਦਾਂ ਨਾ ਸਾਡੇ ਘਰ ਕਿਸੇ ਨੇ ਆਉਣਾ ਤੇ ਨਾ ਹੀ ਕਿਸੇ ਦੇ ਜਾਣਾ।
ਹਾਂ, ਸਹੀ ਗੱਲ ਆ ਜੋਤ।
ਹਾਂਜੀ।
ਚੱਲ ਕੋਈ ਨਹੀਂ, ਏਦਾਂ ਹੀ ਰਲ ਮਿਲ ਕੇ ਟਾਈਮ ਲੰਘ ਜਾਣਾ ਵਾ। ਜਿਹੜਾ ਟਾਈਮ ਏਦਾਂ ਲੰਘ ਜੇ, ਉਹਦੇ ਨਾਲ ਦੀ ਤੇ ਰੀਸ ਨੀ ਗੀ ਪੁੱਤ।
ਹਾਂਜੀ, ਤੇ ਮੈਂ ਫਿਰ ਕਰ ਲਾਂ ਥੋੜੀ ਜਿਹੀ ਤਿਆਰੀ, ਤੁਸੀਂ ਬੈਠੋ ਨਾ ਚਿਰ ਹੈਂ।
ਹਾਂ, ਕੋਈ ਨਹੀਂ, ਕਰ ਲਾ ਤੂੰ ਕਰ ਲਾ, ਮੈਂ ਬੈਠੀ ਆਂ।
ਹਾਂਜੀ।
ਚੱਲ ਹੈ ਤੇ ਜੋਤ ਵੀ ਵਿਚਾਰੀ ਚੰਗੀ ਸੀ, ਗਲਤੀਆਂ ਤੇ ਮੇਰੇ ਕੋਲ ਵੀ ਬੜੀਆਂ ਹੋਈਆਂ। ਜਿੱਦਾਂ ਰੁਪਿੰਦਰ ਵੀ ਮੈਨੂੰ ਕਹਿੰਦੀ ਰਹੀ ਮੰਮੀ ਭਾਬੀ ਏਦਾਂ ਵਾ, ਕੁਛ ਮੇਰਾ ਵੀ ਦਿਮਾਗ ਪੁੱਠਾ ਚੱਲਦਾ ਰਿਹਾ, ਮੈਂ ਦੋਵਾਂ ਜਾਣਿਆਂ ਨੂੰ ਤੰਗੀ ਦਿੰਦੀ ਰਹੀ। ਚੱਲ ਵਿਚਾਰੇ ਫੇਰ ਆਪਣੀ ਗਲਤੀ ਮੰਨ ਕੇ ਸਾਡੇ ਕੋਲ ਗਏ, ਸਾਨੂੰ ਲੈ ਕੇ ਆਏ। ਇਹਦੇ ਨਾਲ ਇਹਨਾਂ ਦਾ ਪਿਓ ਵੀ ਠੀਕ ਵਾ। ਜੇ ਕਿਤੇ ਇਹ ਨਾ ਜਾਂਦੇ, ਉਹਨੇ ਠੀਕ ਕਿੱਥੇ ਹੋਣਾ ਸੀ? ਦਵਾਈਆਂ ਖਾ ਖਾ ਤਾਂ ਉਹਦਾ ਬੁਰਾ ਹਾਲ ਹੋ ਗਿਆ ਸੀ। ਚੱਲ ਹੁਣ ਦਿਨ ਵਧੀਆ ਆਈ ਓ, ਮਹਾਰਾਜ ਹੁਣ ਕਿਸੇ ਦੀ ਨਜ਼ਰ ਨਾ ਲੱਗ ਜੇ।
ਹੋਰ ਸੁਣਾਓ ਭਾਜੀ, ਠੀਕ ਠਾਕ ਜੀ?
ਵਧੀਆ ਵਧੀਆ ਜੋਬਨ, ਤੂੰ ਸੁਣਾ?
ਵਧੀਆ, ਅਸੀਂ ਵੀ ਠੀਕ ਠਾਕ।
ਡੈਡੀ ਜੀ, ਤੁਸੀਂ ਸੁਣਾਓ, ਵਧੀਆ ਲੱਗਾ ਘਰ ਬਾਰ?
ਕਿਰਪਾ ਮਾਲਕ ਦੀ, ਬਹੁਤ ਵਧੀਆ ਬਣਿਆ ਵਾ।
ਠੀਕ ਆ।
ਤੁਹਾਨੂੰ ਪਤਾ ਹੀ ਉੱਥੋਂ ਦੇ ਹਾਲਾਤ ਸਾਡੇ ਕਿੱਦਾਂ ਦੇ ਸੀ।
ਉਹ ਆਹੋ, ਉਹ ਤੇ ਹੈ ਹੀ ਆ।
ਉੱਥੇ ਇੱਕ ਦੋ ਕਮਰੇ ਸੀ, ਇੱਥੇ ਤੇ ਮਹਾਰਾਜ ਦੀ ਦਇਆ ਵਾ।
ਚਲੋ ਵਧੀਆ ਹੋ ਗਿਆ।
ਦਿਲ ਲੱਗ ਗਿਆ ਜੇ?
ਹਾਂ ਹਾਂ, ਲੱਗ ਗਿਆ ਦਲਜੀਤ।
ਨਹੀਂ ਵਧੀਆ, ਹੁਣ ਤਾਂ ਸਿਹਤ ਵੀ ਠੀਕ ਆ।
ਨਹੀਂ, ਬਹੁਤ ਫਰਕ ਆ ਅੱਗੇ ਨਾਲੋਂ।
ਚਲੋ ਵਧੀਆ ਵਾ।
ਚਲੋ ਮਾਸੜ ਜੀ, ਜੋ ਵੀ ਹੋ ਗਿਆ ਵਧੀਆ ਵਧੀਆ ਹੋ ਗਿਆ ਵਾ, ਹੌਲੀ ਹੌਲੀ ਦਿਲ ਲੱਗ ਜਾਣਾ ਆਪੇ ਹੀ।
ਉਹ ਪੁੱਤ ਲਾਉਣਾ ਹੀ ਪੈਣਾ ਵਾ ਜਦੋਂ ਇੱਥੇ ਰਹਿਣਾ ਤੇ।
ਹਾਂਜੀ।
ਮੈਂ ਤੇ ਬਥੇਰਾ ਕਹਿਣਾ ਵਾ ਵੀ ਜਦੋਂ ਜੀ ਕਰਦਾ ਹੁੰਦਾ ਤੇ ਪਿੰਡੋਂ ਹੋਇਆ ਕਰੋ, ਤੇ ਜਦੋਂ ਜੀ ਕਰਦਾ ਜਾ ਸਕਦੇ ਆ, ਸਾਧਨ ਕੋਲ ਵਾ।
ਨਹੀਂ ਨਹੀਂ, ਜਾਣੇ ਇੱਕ ਦੋ ਦਿਨਾਂ ਤੱਕ।
ਨਹੀਂ ਨਹੀਂ ਡੈਡੀ ਜੀ, ਪੰਨਾ ਕੀ ਕਰਿਆ ਕਰੋ, ਵਿੱਚ ਵਾਰ ਜਾ ਕੇ ਫੇਰਾ ਮਾਰ ਆਇਆ ਕਰੋ, ਕਿਉਂਕਿ ਉੱਥੇ ਵੀ ਤੁਹਾਨੂੰ ਪਤਾ ਲੱਗੇ ਆਂਢ ਗੁਆਂਢ ਤੁਹਾਨੂੰ ਪਤਾ ਉਦਾਂ ਦਾ ਹੀ ਆ।
ਉਹ ਆਹੋ, ਇਹ ਤਾਂ ਹੈ ਹੀ ਆ।
ਆਹੋ, ਤੇ ਫਿਰ ਵੀ ਸਮਾਨ ਸਮੂਨ ਪਿਆ ਵਾ ਉੱਥੇ ਵੀ, ਤੇ ਚੱਕਰ ਲਾਇਆ ਕਰੋ ਇੱਕ ਅੱਧਾ ਜਾ ਕੇ।
ਉਹ ਆ ਪੁੱਤ, ਸਮਾਨ ਸਮੂਨ ਡੇ ਆ ਸੈੱਟ ਕਰਨ ਤੇ ਮੈਂ ਇੱਕ ਦੋ ਦਿਨਾਂ ਤੱਕ ਜਾਣਾ ਵਾ ਪਿੰਡ।
ਹਾਂਜੀ। ਆਹੋ, ਨਹੀਂ ਨਹੀਂ, ਚਲ ਹੋ ਆਇਓ ਜਾ ਕੇ, ਨਾਲ ਲੈ ਜਾਓ ਜੋਬਨਵੀਰ ਨੂੰ, ਦੋਵੇਂ ਜਣੇ ਹੋ ਆਇਓ ਨਾ।
ਆ ਜੋਬਨ ਨੂੰ ਨਾਲ ਹੀ ਖੜੂੰਗਾ।
ਹਾਂਜੀ।
ਜੋਤ, ਪੁੱਤ ਕੱਲ ਨੂੰ ਛੁੱਟੀ ਆ?
ਹਾਂਜੀ ਮੰਮੀ। ਨਹੀਂ ਨਹੀਂ ਮੰਮੀ ਜੀ, ਕੱਲ ਤੇ ਮੈਂ ਜਾਣਾ ਆ। ਅੱਜ ਵੀ ਤੁਹਾਨੂੰ ਪਤਾ ਇੱਧਰ ਸਾਰਾ ਦਿਨ ਲੰਘ ਗਿਆ ਤੇ ਕੱਲ ਮੇਰਾ ਇਰਾਦਾ ਵੀ ਮੈਂ ਹੋ ਹੀ ਆਵਾਂ।
ਚੱਲ ਕੋਈ ਨਹੀਂ, ਕੱਲ ਤਾਂ ਤੂੰ ਜਾ ਆ ਫਿਰ।
ਹਾਂਜੀ।
ਜਿੱਦਣ ਹੁਣ ਛੁੱਟੀ ਹੋਊਗੀ ਨਾ, ਉਦੋਂ ਤੂੰ ਮੈਨੂੰ ਦੱਸੀ। ਤੇ ਪੁੱਤ ਆਪਣੇ ਮੰਮੀ ਡੈਡੀ ਨੂੰ ਵੀ ਫੋਨ ਕਰ, ਉਹ ਵੀ ਆ ਜਾਣ। ਹੁਣ ਅਸੀਂ ਤਾਂ ਸਾਰਾ ਪਰਿਵਾਰ ਇਕੱਠੇ ਹੋ ਗਏ ਆ, ਉਹਨਾਂ ਨਾਲ ਅਸੀਂ ਨਾਰਾਜ਼ਗੀ ਰੱਖਣੀ ਆ? ਉਹ ਵੀ ਆਉਣਗੇ, ਹੱਸਣ ਖੇਡਣਗੇ, ਉਹਨਾਂ ਦਾ ਮਨ ਵੀ ਹੋਰ ਹੋਊਗਾ ਵੀ ਅਸੀਂ ਧੀ ਦੇ ਘਰ ਗਏ ਆ, ਸਾਨੂੰ ਮਨ ਨੂੰ ਖੁਸ਼ੀ ਮਿਲੀ ਆ।
ਨਹੀਂ ਨਹੀਂ ਮੰਮੀ ਜੀ, ਮੈਂ ਕਰ ਦੇਣਾ ਉਹਨਾਂ ਨੂੰ ਫੋਨ। ਇਹ ਵੀ ਉੱਦਾਂ ਮੈਨੂੰ ਡੇ ਹੀ ਕਹਿਣ, ਮੈਂ ਕਿਹਾ ਥੋੜੇ ਜਿਹੇ ਹੋਰ ਵਿਹਲੇ ਹੋ ਜਾਈਏ, ਫਿਰ ਤੁਹਾਨੂੰ ਪਤਾ ਭੈਣ ਭਰਾ ਘਰ ਆਇਆ ਹੋਏ ਤੇ ਬਹਿਣਾ ਵੀ ਪੈਂਦਾ।
ਚਲ ਕੋਈ ਨਹੀਂ, ਅੱਜ ਤੇ ਆਪਾਂ ਇੱਧਰ ਰੁੱਝੇ ਆ, ਹੁਣ ਅਗਲੀ ਛੁੱਟੀ ਤੇ ਨਾ ਉਹਨਾਂ ਨੂੰ ਹੀ ਆਪਾਂ ਸੱਦਣਾ ਵਾ।
ਕੋਈ ਗੱਲ ਨਹੀਂ, ਕੋਈ ਤੁਸੀਂ ਚਲੋ ਹਾਂ ਤੇ ਮੈਂ ਚਾਹ ਲਿਆਵਾਂ।
ਠੀਕ ਆ ਨਾ? ਉਹ ਵੀ ਖੁਸ਼। ਚੱਲ ਮੈਂ ਪਾਉਂਦੀ ਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਸਾਰਿਆਂ ਨੂੰ।
ਤੇ ਅੱਜ ਸੀਗਾ ਸਾਡੀ ਵੀਡੀਓ ਦਾ ਲਾਸਟ ਪਾਰਟ, ਪਾਰਟ 86ਵਾਂ।
ਹਾਂਜੀ।
ਹਾਂ।
ਤੇ ਭਾਜੀ ਦੇ ਮੁੰਡੇ ਦਾ
ਜਿਹਦੀਆਂ ਪੁੱਛਾਂ
ਚਲੋ ਕੋਈ ਗੱਲ ਨਹੀਂ।
ਅਸੀਂ ਜਿੰਨੇ
ਪਤਾ ਕੀ ਚੱਕਰ ਆ? ਬਾਅਦ ਚ ਨਿਚੋੜ ਵੀ ਲੈਂਦਾ ਹੁੰਦਾ ਨਾ।
ਨਹੀਂ, ਜੇ ਨਵੀਆਂ ਨਵੀਆਂ ਰੱਖੀਆਂ ਸੀ ਨਾ, ਉਦੋਂ ਪੁੰਨ ਪੁੰਨ ਜਾਂਦਾ ਸਭ ਕੁਛ, ਜਦੋਂ ਲਿਬੜਿਆ ਨੇ ਮੁੜ ਕੇ।
ਚਲੋ ਵੀਡੀਓ ਦੀ ਗੱਲ ਕਰ ਲਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਸਾਡਾ ਵੀਡੀਓ ਦਾ ਲਾਸਟ ਪਾਰਟ ਸੀਗਾ, ਪਾਰਟ 86ਵਾਂ, 86 ਪਾਰਟ ਸੀਗਾ। ਤੇ ਵਧੀਆ ਸਾਰੀ ਵੀਡੀਓ ਅਸੀਂ ਤੇ ਬਣਾਉਂਦੇ ਆ ਬਹੁਤ ਇੰਜੋਏ ਕੀਤਾ।
ਹਾਂਜੀ।
ਤੇ ਵੀਡੀਓ ਚੱਲਦੇ ਚੱਲਦੇ ਨਾਲ ਅਸੀਂ ਸਾਰੇ ਕੰਮ ਵੀ ਕੀਤੇ, ਅਸੀਂ ਸਰਵਿਸ ਸਟੇਸ਼ਨ ਦਾ ਵੀ ਕੰਮ ਸੀਗਾ, ਬਾਹਰ ਦਾ ਵੀ ਇੱਕ ਟ੍ਰਿਪ ਲਾ ਲਿਆ, ਤੇ ਹੋਰ ਵੀ ਇੱਕ ਦੋ ਵਿੱਚ ਕੰਮ ਇਹੋ ਜਿਹੇ ਪਏ ਜਿਨ੍ਹਾਂ ਕਰਕੇ ਵੀਡੀਓ ਥੋੜਾ ਜਿਹਾ ਧਿਆਨ ਘੱਟ ਦਿੱਤਾ ਗਿਆ ਸੀਗਾ। ਤੇ ਸਾਨੂੰ ਵੀ ਇਹ ਚੀਜ਼ ਬੜੀ ਮਹਿਸੂਸ ਹੋਈ, ਬਟ ਨੈਕਸਟ ਵੀਡੀਓ ਦੇ ਵਿੱਚ ਥੋੜਾ ਜਿਹਾ ਇਹਨੂੰ ਚੀਜ਼ ਨੂੰ ਕਵਰ ਕਰਾਂਗੇ ਆਪਾਂ। ਤੇ ਵਧੀਆ ਰਿਹਾ ਓਵਰਆਲ ਵੀਡੀਓ ਤੇ ਠੀਕ ਰਹੀ ਹੈ ਨਾ ਸਾਰੀ?
ਨਹੀਂ, ਬਹੁਤ ਵਧੀਆ।
ਨਾਲੇ Natt TV ਤੇ ਅਸੀਂ 85 ਭਾਗ ਨਹੀਂ ਪਾਏ ਕਦੀ ਵੀ, ਤੇ ਉਹ ਵੀ ਸਾਡਾ ਇੱਕ ਮਾਈਲਸਟੋਨ ਅਸੀਂ ਜਿੱਦਾਂ ਪੱਥਰ ਰੱਖਿਆ ਵਾ 85 ਭਾਗ ਵਾਲਾ। ਹੁਣ ਅਗਲਾ ਵੇਖੋ ਜੇ ਇਹ ਸਹੀ ਚੱਲੀ ਤੇ ਫਿਰ 100 ਭਾਗ ਬਣਾਵਾਂਗੇ ਕਿ ਨਹੀਂ?
ਨਹੀਂ, ਜਾਊਗਾ 100 ਤੱਕ ਯਾਰ।
ਬਣਾਵਾਂਗੇ, ਬਣਾਵਾਂਗੇ।
ਲਗਾ ਰਹੋ।
ਵਧੀਆ ਬਣੀ ਨਹੀਂ, ਤੁਸੀਂ ਕਹੋ ਵੀ ਵਧੀਆ ਬਣਾਵਾਂਗੇ।
ਬਣਾਵਾਂਗੇ।
ਨਹੀਂ, ਅਸੀਂ ਕਹਿ ਬਣਾਵਾਂਗੇ।
ਇਹ ਕਿਆ ਹੋ ਗਿਆ?
ਹਾਰਨਾ ਬੜਾ ਆਪਾਂ।
ਭਾਜੀ ਉੱਚੀ ਕਹੋ, ਭਾਜੀ ਉੱਚੀ।
ਭਾਈ ਘੁੱਟ ਭਰ ਗਈ।
ਅਗਲੀ ਵੀਡੀਓ 'ਚ ਸਾਰੇ ਜਣੇ ਤਾਂ ਕਹਿੰਦੇ ਸੀ ਵੀ ਕਰੈਕਟਰ ਥੋੜੇ ਥੋੜੇ ਚੇਂਜ ਕਰੋ। ਕੋਸ਼ਿਸ਼ ਕੀਤੀ ਵੀ ਸਾਰਿਆਂ ਦੇ ਥੋੜੇ ਥੋੜੇ ਬਦਲ ਜਾਣ ਕਰੈਕਟਰ। ਸੰਦੀਪ ਭਾਬੀ ਦਾ ਚੰਗਾ ਸੀਗਾ, ਥੋੜਾ ਜਿਹਾ ਬਦਲ ਜਾਣਾ।
ਯਾਰ ਮਾਸਟਰ, ਮੈਨੂੰ ਨਾ ਕੋਈ ਦਬਕੇ ਵਾਲਾ ਦੇ, ਮੈਨੂੰ ਸਾਰੇ ਕਹਿੰਦੇ ਵੀ ਤੂੰ ਡਰਦਾ।
ਨਹੀਂ ਨਹੀਂ, ਭਾਜੀ ਨੂੰ ਐਰਕੀ ਬਿਲਕੁਲ ਕਰੈਕਟਰ ਬਦਲ ਕੇ ਦੇ ਦੇਣਾ ਵਾ, ਦਬਕੇ ਵਾਲਾ ਰੋਜ਼ ਦਾ ਦੇਣਾ।
ਹਾਂ, ਬਸ।
ਸੰਦੀਪ ਦੀਦੀ ਨੂੰ ਸਾਰੇ ਕਹਿੰਦੇ ਵੀ
ਵੀਡੀਓ ਜੀ ਵਿਚਾਰਾ ਕਰ ਕੁਰ ਲੈਂਦਾ ਵਾ।
ਅੱਜ ਦੀਦੀ ਨੇ ਹੇਅਰ ਸਟਾਈਲ ਵੀ ਬਦਲਿਆ ਭਾਈ।
ਭਾਬੀ ਜੀ ਦਾ ਵੀ ਰੋਲ ਥੋੜਾ ਡਿਫਰੈਂਟ ਵਾ। ਕੋਈ ਗੱਲ ਕੋਈ ਗੱਲ
ਮੇਰਾ ਹੈ ਨਹੀਂ।
ਵਾਧੂ ਘੱਟ ਵਾ।
ਦਲਜੀਤ ਵੀਰ ਦਾ ਵੀ ਰੋਲ ਬਹੁਤ ਵਧੀਆ ਵਾ, ਬੜਾ ਡਿਫਰੈਂਟ ਆ। ਭੈਣ ਜੀ ਦਾ ਗੁੱਡ ਵਾ, ਵਧੀਆ। ਮੇਰਾ ਵੀ ਮਤਲਬ ਜਿੱਦਾਂ ਆਮ ਨਾਰਮਲ ਆ ਮੇਰਾ ਥੋੜਾ ਜੋਤ ਹੈ ਨਹੀਂ ਹੈ ਵੀਡੀਓ 'ਚ।
ਸਭ ਤੋਂ ਦੁਖਦਾਈ ਗੱਲ ਇਹ ਆ ਵੀ ਮੈਂ ਐਤਕੀ ਵੀਡੀਓ 'ਚ
ਜੋਤ ਨੇ ਆਉਣਾ ਵਾ, ਬਟ ਬਾਅਦ ਚ ਆਉਣਾ ਵਾ।
ਹੈ ਨਹੀਂ, ਮੈਂ ਭੈਣ ਜੀ ਕੱਟ ਛੜਿਆ ਵਾ।
ਨਹੀਂ ਨਹੀਂ, ਏਦਾਂ ਨਹੀਂ ਕਰਨਾ।
ਇਹਦੀ ਵੀ ਯਾਰ ਕਰ ਲਓ ਗੱਲ ਕੋਈ ਆ।
ਇਹਦੀ ਇਹ
ਇਹਦਾ
ਬਾਕੀ ਇਹ ਆ ਕਿ
ਹੈਗਾ ਵਾ।
ਮੇਰੀ ਗੱਲ ਸੁਣੋ ਵੀ
ਥੋੜਾ ਬਹੁਤਾ।
ਸਾਰੀ ਸਟੋਰੀ ਇਹਨਾਂ ਦੀ ਆ।
ਭੈਣ ਜੀ, ਭੈਣ ਜੀ, ਭੈਣ ਜੀ, ਭੈਣ ਜੀ।
ਭੈਣ ਚਲੋ।
ਬਾਕੀ ਇਹ ਵੀ ਅਸੀਂ ਤੇ ਸਾਰੇ ਆਪਣੀ ਕੋਸ਼ਿਸ਼ ਇਹੋ ਹੀ ਕਰਦੇ ਆਂ ਵੀ ਵਧੀਆ ਤਰੀਕੇ ਨਾਲ ਬਣਾਈਏ, ਕਿਤੇ ਗਲਤੀਆਂ ਰਹਿ ਵੀ ਜਾਂਦੀਆਂ ਚਲੋ, ਤੇ ਤੁਸੀਂ ਦੱਸਿਆ ਕਰੋ ਸਾਨੂੰ।
ਬਿਲਕੁਲ ਸਹੀ ਗੱਲ ਹੈ।
ਸਾਡੇ ਇਹ ਆ ਵੀ ਹਾਸਾ ਜ਼ਿਆਦਾ ਪੈਂਦਾ, ਵੀਡੀਓ ਘੱਟ ਬਣਦੀ ਹੈ।
ਪਰ ਇੱਕ ਚੀਜ਼ ਹੈਗੀ, ਅਸੀਂ ਇਹ ਆ ਵੀ ਕੰਮ ਭਾਵੇਂ ਅਸੀਂ ਜਿੰਨਾ ਘੱਟ ਕਰਦੇ ਵੱਧ ਕਰਦੇ, ਪਰ ਇੰਜੋਇਮੈਂਟ ਅਸੀਂ ਪੂਰਾ ਕਰਦੇ ਹਾਂ। ਸਾਨੂੰ ਇਹ ਮਲਾਲ ਨਹੀਂ ਹੈਗਾ ਵੀ ਅਸੀਂ ਕੰਮ ਕਰਨ ਦੇ ਜਾਂ ਬੱਜੇ ਰੁੱਝੇ ਕਰਨ ਦੇ ਜਾਂ ਨਹੀਂ, ਉਹ ਚੀਜ਼ ਹੈ ਨਹੀਂ।
ਜੇ ਕਿਸੇ ਦਾ ਜੀਅ ਕੀਤਾ, ਇੰਨੀ ਕੀ ਬਣਾਉਣੀ ਹੈ ਤੇ ਇੰਨੀ ਕੀ ਬਣਾਉਣੀ ਹੈ ਜੀ।
ਬਹੁਤ enjoyment। ਹਾਂਜੀ।
ਟਾਈਮ ਵੀ ਵਧੀਆ ਲੰਘਦਾ ਆ।
ਕਈ ਵਾਰ ਦੋ ਵੀਡੀਓ ਦੀ ਵਿਉਂਤ ਬਣਾਈ ਹੁੰਦੀ ਆ ਤੇ ਬਣਾਈ ਦੀ ਇੱਕੋ ਹੀ ਆ।
ਬਣਾਈ ਦੀ ਇੱਕ ਤੇ ਵਧੀਆ, ਉਹ ਤਾਂ ਠੀਕ ਹੈ, ਕੰਮ ਚੱਲਦਾ ਰਹੇ ਤੇ ਇਦਾਂ ਹੀ ਕੰਮ ਹੈ।
ਅੱਜ ਉਹਨਾਂ ਤਿੰਨ ਵੀਡੀਓ ਕੱਢ ਲਈਆਂ।
ਚਲੋ।
6 ਵਜੇ ਦੇ ਲੱਗੇ, 6 ਵਜੇ ਦੇ ਲੱਗੇ ਤੇ ਇੱਕ ਵੀਡੀਓ ਬਣਾਈ।
ਸਭ ਤੋਂ ਵੱਧ ਜਿਹੜਾ ਟੀਮ ਨੂੰ ਖਰਾਬ ਇਸ ਵੇਲੇ ਬੰਦਾ ਕਰਨ ਡਿਆ ਵਾ ਨਾ,
ਲਵਲੀ ਕਰਦਾ ਜੇ।
ਬੰਦਾ ਜੀ।
ਇਹ ਇਨਸਾਨ।
ਮੈਂ ਦੁਬਈ
ਉਹ ਮੇਰੀ ਗੱਲ ਸੁਣੋ, ਮੈਂ ਕਿਆ ਕਹਿੰਦਾ
ਮੈਂ ਲੇਬਰ ਤੋਂ ਦੁਬਈ ਚੱਲ ਜਾਣਾ, ਮੈਂ ਲੇਬਰ ਕਰਨੀ ਜਾ ਕੇ।
ਦਲਜੀਤ ਘੜੀ ਮੈਂ ਕਰਨਾ ਯਾਰ, ਉਹਨੇ ਬੋਲਣਾ ਵਾ।
ਬਹੁਤ ਬੋਲਣਾ ਮੈਂ ਇਹਨੇ।
ਸਭ ਤੋਂ ਵੱਧ ਬੋਲਣ ਡਿਆ।
ਠੀਕ ਹੈ ਜੀ, ਫਿਰ ਤੁਹਾਨੂੰ ਮਿਲਦੇ ਹਾਂ ਹੁਣ ਅਗਲੀ ਵੀਡੀਓ ਦੇ ਵਿੱਚ, ਤੇ ਸਤਿ ਸ੍ਰੀ ਅਕਾਲ ਜੀ, ਉਹਨਾਂ ਚਿਰ ਤੱਕ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰੇ।